ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੂਦ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਤਿਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਆਦਿ ਨਿਰੰਜਣ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਕਲਗੀਧਰ ਸੁਆਮੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਹਾਜ਼ਰ ਨਾਜ਼ਰ ਸਤਿਗੁਰੂ ਪ੍ਰਤੱਖ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸ੍ਰੀ ਦਸਮ ਗ੍ਰੰਥ ਜੀ ਮਹਾਰਾਜ, ਸ੍ਰੀ ਸਰਬਲੋਕ ਗ੍ਰੰਥ ਜੀ ਮਹਾਰਾਜ। ਸਤਿਗੁਰਾਂ ਦੀ ਪਾਵਨ ਪਵਿੱਤਰ ਧੁਰ ਕੀ ਇਲਾਹੀ ਬਾਣੀ ਨੂੰ ਸਦਾ ਨਮਸਕਾਰ ਹੈ, ਜਿਸ ਬਾਣੀ ਨੂੰ ਪੜ੍ਹ ਕੇ ਸੁਣ ਕੇ ਖਾਲਸਾ ਜੀ ਜੀਵਾਂ ਦਾ ਉਧਾਰ ਹੁੰਦਾ ਹੈ। ਸੋ ਇਹ ਕਲਯੁਗ ਦੇ ਅੰਦਰ ਚਾਨਣ ਮੁਨਾਰੇ ਦੀ ਤਰ੍ਹਾਂ ਸਤਿਗੁਰਾਂ ਨੇ ਬਾਣੀ ਪ੍ਰਗਟ ਕੀਤੀ ਹੈ, ਜਿਸ ਬਾਣੀ ਨੂੰ ਪੜ੍ਹਿਆ ਸੁਣਿਆ ਖਾਲਸਾ ਜੀ ਸੱਚੇ ਪਾਤਸ਼ਾਹ ਦੀ ਕਿਰਪਾ ਸਦਕਾ ਪੜ੍ਹਿਆ ਹੋਇਆ ਜਾਂ ਅਨਪੜ੍ਹਿਆ ਮਨੁੱਖ ਵੀ ਸਤਿਗੁਰਾਂ ਦੀ ਬਾਣੀ ਨੂੰ ਸਰਵਣ ਕਰਕੇ ਪਾਰ ਹੁੰਦਾ ਹੈ। ਸੋ ਮਹਾਰਾਜ ਸੱਚੇ ਪਾਤਸ਼ਾਹ ਕਹਿਣਾ ਕਰਦੇ ਆ ਕਿ ਭਾਈ ਬਾਣੀ ਨੂੰ ਜਪੋ, ਬਾਣੀ ਨੂੰ ਪੜ੍ਹੋ, ਇਕੱਤਰ ਹੋ ਕੇ ਸੰਗਤੀ ਰੂਪ ਵਿੱਚ ਬਾਣੀ ਨੂੰ ਜਪਣ ਦੇ ਨਾਲ ਬਹੁਤ ਬੇਅੰਤ ਖਜ਼ਾਨੇ ਪ੍ਰਾਪਤ ਹੁੰਦੇ ਆ। ਸੰਸਾਰ ਵਿੱਚ ਪਹਿਲਾਂ ਵੀ ਬਾਣੀ ਸੀ ਖਾਲਸਾ ਜੀ, ਵੇਦ ਰੂਪ ਜਿਹੜੇ ਸੀ ਉਹ ਵੀ ਬਾਣੀ ਰੂਪ ਹੀ ਉਤਰੇ ਸੀ ਬ੍ਰਹਮਾ ਜੀ ਨੂੰ, ਅਕਾਲ ਪੁਰਖ ਦੀ ਖੁਸ਼ੀ ਨਾਲ ਉਤਰੇ ਸਨ। ਫਿਰ ਸਿਮਰਤੀਆਂ ਖਾਲਸਾ ਜੀ ਆਈਆਂ, ਕੁਰਾਨ ਆਈ ਜਾਂ ਬਾਈਬਲ ਆਈ ਜਾਂ ਭਾਗਵਤ ਗੀਤਾ ਆਈ ਜਾਂ ਹੋਰ ਖਾਲਸਾ ਜੀ ਕਈ ਬੇਅੰਤ ਜਿਹੜੇ ਧਾਰਮਿਕ ਜਿਹੜੇ ਗ੍ਰੰਥ ਹਨ ਉਹ ਧਰਤੀ ਤੇ ਉਤਰੇ। ਪਰ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਵਿਸ਼ੇਸ਼ਤਾ ਹੀ ਕੀ ਹੈ, ਆਪਾਂ ਨੂੰ ਸਮਝ ਹੀ ਨਹੀਂ ਆਈ ਖਾਲਸਾ ਜੀ। ਆਪਾਂ ਪੜ੍ਹੇ ਲਿਖੇ ਹੋਣ ਦੇ ਬਾਵਜੂਦ ਵੀ ਆਪਾਂ ਇੱਥੋਂ ਤੱਕ ਆਪਣੀ ਮੱਤ ਨਹੀਂ ਵਰਤੀ ਵੀ ਸਤਿਗੁਰੂ ਮਹਾਰਾਜ ਜੀ ਕੀ ਹਨ, ਸਤਿਗੁਰੂ ਜੀ ਮਹਾਰਾਜ ਵਿੱਚ ਤੇ ਹੋਰਾਂ ਗ੍ਰੰਥਾਂ ਦੇ ਵਿੱਚ ਕੀ ਫਰਕ ਹੈ ਤੇ ਕੀ ਅੰਤਰ ਹੈ, ਜਾਂ ਸਤਿਗੁਰੂ ਮਹਾਰਾਜ ਜੀਆਂ ਦੇ ਅਵਤਾਰ ਵਿੱਚ ਕੀ ਅੰਤਰ ਹੈ ਤੇ ਹੋਰਾਂ ਅਵਤਾਰਾਂ ਵਿੱਚ ਕੀ ਅੰਤਰ ਹੈ, ਜਾਂ ਖਾਲਸਾ ਜੀ ਹੋਰਾਂ ਦੀ ਕੀ ਦੇਣ ਹੈ ਤੇ ਸਤਿਗੁਰਾਂ ਦੀ ਕੀ ਦੇਣ ਹੈ। ਆਪਾਂ ਇੱਥੇ ਅੰਤਰ ਨਹੀਂ ਕਰ ਸਕੇ। ਆਪਾਂ ਇੱਕੋ ਗੱਲ ਦੀ ਪਸੂੜੀ ਪਾ ਛੱਡੀ ਕਿ ਸਾਰੇ ਹੀ ਇੱਕ ਨੇ। ਸਾਰੇ ਇੱਕ ਨਹੀਂ ਹੋ ਸਕਦੇ, ਆਪੋ ਆਪਣੀ ਮੱਤ ਅਨੁਸਾਰ ਸੰਸਾਰ ਤੇ ਹਰ ਕੋਈ ਆਉਂਦਾ ਹੈ। ਜਿਹੜੇ ਖਾਲਸਾ ਜੀ ਇਹ ਤਿੰਨ ਦੇਵਤੇ ਹਨ, ਇਹਨਾਂ ਕੋਲੇ ਜਿਹੜੀ ਸ਼ਕਤੀ ਹੈ ਉਹ ਅਕਾਲ ਪੁਰਖ ਵਾਹਿਗੁਰੂ ਦੀ ਦਿੱਤੀ ਹੋਈ ਹੈ। ਇਹ ਮਾਇਆ ਦੇ ਵਿੱਚੋਂ ਪੈਦਾ ਹੋਏ ਹਨ। ਮਾਇਆ ਕਿਸ ਵਿੱਚੋਂ ਪੈਦਾ ਹੋਈ ਹੈ? ਉਹ ਧੰਨ ਗੁਰੂ ਨਾਨਕ ਸਾਹਿਬ ਜੀਆਂ ਦਾ ਅਵਤਾਰ ਹੈ। ਉਹ ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਤੋਂ ਲੈ ਕੇ ਕਲਗੀਧਰ ਸੁਆਮੀ ਜੀ ਤੱਕ, ਉਹ ਤੋਂ ਹੁਣ ਖਾਲਸਾ ਜੀ ਗੁਰੂ ਖਾਲਸੇ ਪੰਥ ਵਿੱਚ, ਉਹ ਫਿਰ ਹੁਣ ਖਾਲਸਾ ਜੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਵਿੱਚ ਜਿਹੜੀ ਹੈ ਉਹ ਪ੍ਰਕਾਸ਼ਮਾਨ ਹੈ। ਇਸ ਕਰਕੇ ਇਹਨਾਂ ਚੀਜ਼ਾਂ ਦਾ ਅੰਤਰ ਸਾਨੂੰ ਪਤਾ ਹੋਣਾ ਚਾਹੀਦਾ ਹੈ। ਜੇ ਸਾਨੂੰ ਅੰਤਰ ਪਤਾ ਹੋਵੇਗਾ ਫਿਰ ਖਾਲਸਾ ਜੀ ਜਿਹੜਾ ਮਹਾਰਾਜ ਜੀਆਂ ਨੂੰ ਧਿਆਉਣਾ ਹੈ, ਮਹਾਰਾਜ ਜੀ ਪ੍ਰਤੀ ਪ੍ਰੇਮ ਰੱਖਣਾ, ਉਹ ਪਤਾ ਲੱਗਦਾ ਮਨ ਵਿੱਚ ਆਪਣੇ ਆਪ ਪੈਦਾ ਹੁੰਦਾ। ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਉਸ ਅਕਾਲ ਪੁਰਖ ਅਗੰਮੀ ਜੋਤ ਦੇ ਅਵਤਾਰ ਹਨ, ਜਿਸ ਜੋਤ ਨੂੰ ਖਾਲਸਾ ਜੀ ਕਦੇ ਕਿਸੇ ਤੱਕਿਆ ਨਹੀਂ, ਪਰ ਸਾਰਿਆਂ ਘਟਾਂ ਦੇ ਵਿੱਚ ਉਹੀ ਜੋਤ ਹੈ। ਪਸ਼ੂ ਪੰਛੀਆਂ ਵਿੱਚ ਵੀ ਉਹੀ ਜੋਤ ਹੈ।
ਜਾਨਵਰਾਂ ਵਿੱਚ, ਸਾਡੇ ਵਿੱਚ, ਬਨਸਪਤੀ ਵਿੱਚ, ਰੁੱਖਾਂ ਵਿੱਚ, ਪਹਾੜਾਂ ਵਿੱਚ, ਪਾਣੀ ਵਿੱਚ, ਹਵਾ ਵਿੱਚ, ਧਰਤੀ ਦੇ ਕਣ ਕਣ, ਜਰੇ ਜਰੇ ਵਿੱਚ ਜਿਹੜੀ ਜੋਤ ਪ੍ਰਕਾਸ਼ਮਾਨ ਹੈ, ਉਹ ਜੋਤ ਦਾ ਅਵਤਾਰ ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਹਨ। ਉਸੇ ਜੋਤ ਦਾ ਅਵਤਾਰ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਹਨ। ਸੋ ਇਸ ਕਰਕੇ ਭਾਈ ਜਿਹੜੇ ਹੋਰ ਦੇਵਤੇ ਨੇ, ਉਹ ਖਾਲਸਾ ਜੀ ਮਾਇਆ ਦੀ ਉਤਪੰਨ ਹਨ, ਉਹ ਮਾਇਆ ਵਿੱਚੋਂ ਪੈਦਾ ਹੋਏ ਹਨ। ਉਹ ਸਤਿਗੁਰੂ ਜੀ ਮੌਜ ਮਹਾਰਾਜ ਦੀ ਕਿਰਪਾ ਸਦਕਾ ਮਾਇਆ ਦੇ ਵਿੱਚੋਂ ਏਕਾ ਮਾਈ ਜੁਗਤ ਵਿਆਹੀ, ਤਿੰਨ ਚੇਲੇ ਪ੍ਰਵਾਨ, ਇੱਕ ਸੰਸਾਰੀ, ਇੱਕ ਭੰਡਾਰੀ, ਇੱਕ ਲਾਏ ਦੀਵਾਨ। ਸੋ ਇਹ ਮਹਾਰਾਜ ਸੱਚੇ ਪਾਤਸ਼ਾਹ ਦੀ ਪਾਵਨ ਪਵਿੱਤਰ ਬਾਣੀ ਵਿੱਚ ਵੀ ਬਚਨ ਮਿਲਦੇ। ਸੋ ਖਾਲਸਾ ਜੀ, ਇਸ ਕਰਕੇ ਜਿਹੜਾ ਪੂਰਿਆਂ ਗੁਰੂਆਂ ਨਾਲ ਜੁੜਿਆ ਹੈ, ਪੂਰਾ ਗੁਰੂ ਕੌਣ ਹੈ? ਅੱਜ ਕੱਲ੍ਹ ਖਾਲਸਾ ਜੀ ਸੰਸਾਰ ਦੇ ਵਿੱਚ ਦੋ ਪੂਰੇ ਗੁਰੂ ਹਨ, ਪਰ ਉਹਨਾਂ ਦੀ ਖੋਜ ਕਰਨੀ ਪੈਂਦੀ ਹੈ। ਦੋ ਨਹੀਂ ਹੈ ਤੇ ਇੱਕ, ਰੂਪ ਅਲੱਗ-ਅਲੱਗ ਹਨ। ਇੱਕ ਤੇ ਸ਼ਬਦਾ ਅਵਤਾਰ ਹੈ, ਜਿਹੜਾ ਕਦੇ ਖਾਲਸਾ ਜੀ ਨਾਸ਼ ਨਹੀਂ ਹੋਣਾ। ਇੱਕ ਮਹਾਰਾਜ ਜੀਆਂ ਦਾ ਜਿਹੜਾ ਖਾਲਸਾ ਜੀ ਨਾਦੀ ਪੁੱਤ ਹੈ ਖਾਲਸਾ ਪੰਥ, ਇਹ ਵੀ ਸਤਿਗੁਰੂ ਜੀ ਮਹਾਰਾਜ ਜੀਆਂ ਨੇ ਗੁਰੂ ਕਰਕੇ ਸਾਜਣਾ ਕੀਤਾ ਹੈ। ਜਿਸ ਵੇਲੇ ਮਹਾਰਾਜ ਕਲਗੀਧਰ ਸਵਾਮੀ ਜੀ ਚਮਕੌਰ ਦੀ ਗੜ੍ਹੀ ਵਿੱਚੋਂ ਖਾਲਸਾ ਜੀ ਪੰਜਾਂ ਸਿੰਘਾਂ ਦੇ ਹੁਕਮ ਅਨੁਸਾਰ ਸਤਿਗੁਰੂ ਜੀ ਤਾੜੀ ਮਾਰ ਕੇ ਨਿਕਲੇ ਸਨ, ਉਸ ਵੇਲੇ ਮਹਾਰਾਜ ਜੀਆਂ ਨੇ ਆਪਣਾ ਜਿਹੜਾ ਸੀਸ ਦੇ ਉੱਤੋਂ ਕਲਗੀ ਤੋੜਾ ਸੀ, ਉਹ ਸਤਿਗੁਰੂ ਜੀਆਂ ਨੇ ਪੰਥ ਨੂੰ ਦਿੱਤਾ ਸੀ। ਗੁਰੂ ਖਾਲਸੇ ਪੰਥ ਨੂੰ ਭਾਈ ਸੰਗਤ ਸਿੰਘ ਸਾਹਿਬ ਜੀ ਦੇ ਖਾਲਸਾ ਜੀ ਸੀਸ ਤੇ ਸਜਾਉਣਾ ਕੀਤਾ ਸੀ। ਉਸ ਵੇਲੇ ਗੁਰਿਆਈ ਪੰਜਾਂ ਸਿੰਘਾਂ ਨੂੰ, ਕੱਲੀ ਭਾਈ ਸੰਗਤ ਸਿੰਘ ਜੀ ਨੂੰ ਇਹ ਕਲਗੀ ਦੇ ਕੇ ਇਹਦਾ ਮਤਲਬ ਇਹ ਨਹੀਂ ਕਿ ਭਾਈ ਕੱਲੇ ਸੰਗਤ ਸਿੰਘ ਜੀ ਨੂੰ ਦਿੱਤਾ ਸਭ ਕੁਝ। ਉਸ ਵੇਲੇ ਜਿਹੜੇ ਪੰਜ ਸਿੰਘ ਸਨ, ਬਾਬਾ ਜੀ ਬਾਬਾ ਦਇਆ ਸਿੰਘ ਸਾਹਿਬ, ਬਾਬਾ ਧਰਮ ਸਿੰਘ ਸਾਹਿਬ ਜੀ ਵੀ ਉਸ ਵੇਲੇ ਸਨ, ਬਾਬਾ ਸੰਤ ਸਿੰਘ ਸਾਹਿਬ ਜੀ ਵੀ ਸਨ ਉੱਥੇ। ਸੋ ਇਸ ਕਰਕੇ ਭਾਈ ਇਹ ਪੰਜ ਸਿੰਘ ਸਨ, ਪੰਜਾਂ ਸਿੰਘਾਂ ਨੂੰ ਸਤਿਗੁਰਾਂ ਜੀਆਂ ਨੇ ਪੰਥ ਨੂੰ ਖਾਲਸਾ ਜੀ ਉਸ ਵੇਲੇ ਗੁਰਿਆਈ ਬਖਸ਼ੀ ਸੀ ਵੀ ਤੁਸੀਂ ਸਾਨੂੰ ਹੁਕਮ ਲਾਇਆ ਜਾਣ ਦਾ, ਅੱਜ ਤੋਂ ਤੁਸੀਂ ਖਾਲਸੇ ਦੇ ਇਹ ਜਿਹੜੀ ਗੁਰਿਆਈ ਹੈ ਖਾਲਸੇ ਵਿੱਚ ਵੀ ਰਵੇਗੀ। ਫਿਰ ਪਾਤਸ਼ਾਹਾਂ ਦੇ ਪਾਤਸ਼ਾਹ ਸਤਿਗੁਰੂ ਜੀਆਂ ਨੇ ਦੱਖਣ ਦੀ ਧਰਤੀ ਤੇ ਜਾ ਕੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਗੁਰਿਆਈ ਬਖਸ਼ੀ। ਸੋ ਖਾਲਸਾ ਜੀ, ਆਪਾਂ ਜੇ ਗੁਰੂ ਨਾਲ ਜੁੜਨਾ ਤੇ ਸਾਨੂੰ ਪੰਜਾਂ ਦੇ ਪੇਸ਼ ਹੋਣਾ ਪਵੇਗਾ। ਇੱਕੋ ਇੱਕ ਰਸਤਾ ਹੈ, ਨਾ ਕਿ ਕਿਸੇ ਬਾਬੇ ਕੋਲੋਂ ਕੰਨ ਵਿੱਚ ਫੂਕ ਮਰਾ ਕੇ ਜਾਂ ਕੋਈ ਕਾਪੀ ਤੇ ਮੰਤਰ ਲਿਖਾ ਕੇ ਜਾਂ ਖਾਲਸਾ ਜੀ ਕਿਸੇ ਆਸਣ ਤੇ ਵੱਖਰਾ ਬਹਿ ਕੇ ਇੱਦਾਂ ਮੰਤਰ ਪ੍ਰਾਪਤ ਨਹੀਂ ਹੁੰਦਾ। ਮੰਤਰ ਪ੍ਰਾਪਤ ਹੁੰਦਾ ਹੈ, ਗੁਰੂ ਵਾਲੇ ਬਣਨਾ ਹੈ ਤੇ ਗੁਰੂ ਕੋਲੋਂ ਜਿਹੜਾ ਮੰਤਰ ਲੈਣਾ ਹੈ, ਨਾਮ ਲੈਣਾ ਹੈ, ਉਹ ਪੰਜਾਂ ਸਿੰਘਾਂ ਦੇ ਪੇਸ਼ ਹੋ ਕੇ, ਪੰਜਾਂ ਪਿਆਰਿਆਂ ਕੋਲੋਂ ਖੰਡੇ ਬਾਟੇ ਦੀ ਪੌਲ ਛਕ ਕੇ ਉਹਨਾਂ ਕੋਲੋਂ ਖਾਲਸਾ ਜੀ ਜਿਹੜਾ ਨਾਮ ਮਿਲਦਾ ਹੈ, ਉਹ ਗੁਰੂ ਵੱਲੋਂ ਦਿੱਤਾ ਹੋਇਆ ਨਾਮ ਹੈ। ਉਸ ਨਾਮ ਨੂੰ ਜਪ ਕੇ, ਪੜ੍ਹ ਕੇ, ਸਿਮਰਨ ਕਰਕੇ ਫਿਰ ਪਰਮਗਤੀ ਨੂੰ ਮਨੁੱਖ ਪ੍ਰਾਪਤ ਹੁੰਦਾ ਹੈ। ਸੋ ਸਤਿਗੁਰੂ ਮਹਾਰਾਜ ਜੀਆਂ ਨੇ ਇਹ ਸਾਨੂੰ ਵੱਡੀਆਂ ਚੀਜ਼ਾਂ ਖਾਲਸਾ ਜੀ ਦਿੱਤੀਆਂ ਕਲਯੁਗ ਦੇ ਅੰਦਰ, ਨਹੀਂ ਤੇ ਕਲਯੁਗ ਦੇ ਵਿੱਚ ਭਿਆਨਕ ਅੱਗ ਹੈ ਖਾਲਸਾ ਜੀ। ਇਹ ਜੇ ਕਿਸੇ ਨੂੰ ਚੰਬੜੇ ਤੇ ਇਹ ਲੱਥਦੀ ਨਹੀਂ, ਇਹ ਨਰਕਾਂ ਨੂੰ ਲੈ ਕੇ ਜਾਂਦੀ ਹੈ। ਪਰ ਜਿਹੜਾ ਗੁਰੂ ਕਾ ਸੇਵਕ ਹੈ, ਅਕਾਲ ਪੁਰਖ ਵਾਹਿਗੁਰੂ ਜੀ ਦਾ ਸੇਵਕ ਬਣਦਾ ਹੈ। ਸੇਵਕ ਕੌਣ ਹੈ? ਜੋ ਸੇਵਾ ਘਾਲਦਾ ਹੈ, ਸੇਵਾ ਕਰਦਾ ਹੈ, ਮਨ ਕਰਕੇ, ਤਨ ਕਰਕੇ, ਧਨ ਕਰਕੇ। ਸੋ ਖਾਲਸਾ ਜੀ, ਇਸ ਕਰਕੇ ਸਰੀਰ ਕਰਕੇ ਕੀਤੀ ਹੋਈ ਸੇਵਾ ਜਿਹੜੀ ਸਫਲੀ ਹੈ। ਧੰਨ ਗੁਰੂ ਅਮਰਦਾਸ ਮਹਾਰਾਜ ਜੀ।
ਖਾਲਸਾ ਜੀ 12 ਸਾਲ ਗਾਗਰ ਢੋਈ ਹੈ, ਲੰਗਰ ਵਿੱਚ ਸੇਵਾ ਕੀਤੀ ਹੈ, ਸਤਿਗੁਰੂ ਮਹਾਰਾਜ ਜੀਆਂ ਦੇ ਚਰਨਾਂ ਦੀ ਸੇਵਾ ਰਾਤ ਨੂੰ ਕਰਦੇ ਸਨ। ਧੰਨ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਭਾਈ ਜੇਠਾ ਜੀ ਦੇ ਰੂਪ ਵਿੱਚ ਟੋਕਰੀ ਢੋਈ ਹੈ, ਮਿੱਟੀ ਪੁੱਟੀ ਹੈ, ਖਾਲਸਾ ਜੀ ਸਾਰਾ ਕੁਝ ਕੀਤਾ ਹੈ। ਸੋ ਇਹ ਸੇਵਾ ਜਿਹੜੀ ਹੈ ਫਿਰ ਖਾਲਸਾ ਜੀ ਉਸ ਮਨੁੱਖ ਨੂੰ ਤਾਰਦੀ ਹੈ। ਸਾਨੂੰ ਮਹਾਰਾਜ ਜੀਆਂ ਨੇ ਕਰਕੇ ਵਿਖਾਈ ਹੈ। ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੇ 18 ਸਾਲ ਖਾਲਸਾ ਜੀ ਹਲ ਵਾਹਿਆ ਹੈ, ਇਹ ਕਿਸੇ ਨੂੰ ਪਤਾ ਨਹੀਂ। ਮਹਾਰਾਜ ਜੀ ਨੇ ਸਾਰੀ ਸ੍ਰਿਸ਼ਟੀ ਤੇ ਭ੍ਰਮਣ ਕਰਕੇ ਘਰ ਘਰ ਜਾ ਕੇ ਗੁਰਸਿੱਖਾਂ ਨੂੰ ਤਾਰਨਾ ਕੀਤਾ। ਘਰ ਘਰ ਵਿੱਚ ਖਾਲਸਾ ਜੀ ਜਿੱਥੇ ਕੋਈ ਪਹੁੰਚ ਨਹੀਂ ਸੀ ਸਕਦਾ ਉੱਥੇ ਮਹਾਰਾਜ ਜੀ ਗਏ, ਉੱਥੇ ਵੀ ਖਾਲਸਾ ਜੀ ਸਿੱਖੀ ਨੂੰ ਪ੍ਰਫੁੱਲਤ ਕੀਤਾ ਹੈ। ਆ ਜਿਹੜਾ ਆਕਾਸ਼ ਵਿੱਚ ਧਰੂ ਦਿਖਦਾ ਹੈ ਖਾਲਸਾ ਜੀ, ਇਹ ਧਰੂ ਦਾ ਮੰਡਲ ਹੈ। ਜਿਹੜਾ ਭਗਤ ਧਰੂ ਹੈ ਇਹ ਉਹਦਾ ਮੰਡਲ ਹੈ। ਗੁਰੂ ਨਾਨਕ ਸਾਹਿਬ ਜੀ ਬਾਬਾ ਬਾਲਾ ਜੀ ਬਾਬਾ ਮਰਦਾਨਾ ਜੀ ਦੇ ਨਾਲ ਉੱਥੇ ਪਹੁੰਚੇ ਸਨ ਤੇ ਖਾਲਸਾ ਜੀ ਧਰੂ ਨੂੰ ਜਾ ਕੇ ਨਿਹਾਲ ਕੀਤਾ ਸੀ ਤੇ ਧਰੂ ਨੇ ਪੁੱਛਣਾ ਕੀਤਾ ਸੀ, ਤੁਸੀਂ ਕੌਣ ਹੋ ਤੇ ਕਿਹੜੀ ਤਾਕਤ ਨਾਲ ਇੱਥੇ ਪਹੁੰਚੇ ਹੋ? ਸੋ ਉਸ ਵੇਲੇ ਭਾਈ ਮਰਦਾਨਾ ਜੀ ਨੇ ਦੱਸਣਾ ਕੀਤਾ ਵੀ ਇਹ ਨਾਨਕ ਨਿਰੰਕਾਰੀ ਨੇ ਤੇ ਨਾਮ ਦੀ ਕਿਰਪਾ ਨਾਲ ਅਸੀਂ ਇੱਥੇ ਪਹੁੰਚੇ ਹਾਂ। ਤੇ ਖਾਲਸਾ ਜੀ ਧਰੂ ਨੇ ਆਪਣੇ ਮੰਡਲ ਤੋਂ ਉੱਠ ਕੇ, ਆਸਣ ਤੋਂ ਉੱਠ ਕੇ ਧੰਨ ਸੁਆਮੀ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦੇ ਚਰਨ ਪਰਸੇ ਸਨ, ਘੁੱਟ ਕੇ ਫੜੇ ਸਨ ਤੇ ਬਚਨ ਕੀਤੇ ਸਨ, ਸਤਿਗੁਰੂ ਜੀ ਤੁਸੀਂ ਇਸ ਨਗਰ ਨੂੰ, ਇਸ ਮੰਡਲ ਨੂੰ, ਮਹਾਰਾਜ ਇਸ ਤਾਰੇ ਨੂੰ, ਇਸ ਧਰਤੀ ਨੂੰ ਨਿਹਾਲ ਕਰ ਛੱਡਿਆ ਹੈ। ਬਹੁਤ ਲੰਮੇ ਸਮੇਂ ਤੋਂ ਸਤਿਗੁਰੂ ਜੀ ਆਪ ਜੀ ਦੀ ਉਡੀਕ ਵਿੱਚ ਸਾਂ। ਤੇ ਉਸ ਵੇਲੇ ਭਾਈ ਮਰਦਾਨਾ ਜੀ ਬਾਬਾ ਬਾਲਾ ਜੀ ਨੇ ਪੁੱਛਣਾ ਕੀਤਾ ਕਿ ਧਰੂ ਤੂੰ ਕਿਵੇਂ ਉਡੀਕ ਵਿੱਚ ਸਾਂ, ਸਾਨੂੰ ਦੱਸ, ਇਹ ਵਾਰਤਾ ਸੁਣਾ। ਕਿਉਂਕਿ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਉਸ ਮੰਡਲ ਤੇ ਖਾਲਸਾ ਜੀ ਭਾਈ ਬਾਲਾ ਤੇ ਭਾਈ ਮਰਦਾਨਾ ਜੀ ਨੂੰ ਛੱਡ ਕੇ ਆਪ ਸਤਿਗੁਰੂ ਮਹਾਰਾਜ ਜੀ ਸੱਚਖੰਡ ਨੂੰ ਗਏ ਸਨ। ਸੱਚਖੰਡ ਸੱਚੇ ਪਾਤਸ਼ਾਹ ਪਹੁੰਚ ਕੇ ਉੱਥੇ ਆਪਣੀ ਅਗੰਮੀ ਜੋਤ ਨਾਲ ਵਾਰਤਾਲਾਪ ਹੁੰਦੀ ਹੈ ਤੇ ਭਾਈ ਬਾਲਾ ਤੇ ਭਾਈ ਮਰਦਾਨਾ ਪਿੱਛੇ ਧਰੂ ਨਾਲ ਬਚਨ ਬਿਲਾਸ ਕਰਦੇ ਤੇ ਪੁੱਛਦੇ, ਸਾਨੂੰ ਦੱਸਣਾ ਕਰ, ਤੂੰ ਕਿਵੇਂ ਵੇਟ ਕਰਦਾ ਸਾਂ, ਤੈਨੂੰ ਕਿਵੇਂ ਪਤਾ ਸੀ, ਕਾਹਦੀ ਉਡੀਕ ਸੀ ਤੈਨੂੰ ਵੀ ਮਹਾਰਾਜ ਆਉਣਗੇ? ਉਸ ਵੇਲੇ ਖਾਲਸਾ ਜੀ ਧਰੂ ਭਗਤ ਨੇ ਦੱਸਣਾ ਕੀਤਾ ਸੀ, ਕਿਉਂਕਿ ਧਰੂ ਜਦੋਂ ਛੋਟਾ ਜਿਹਾ ਸੀ ਖਾਲਸਾ ਜੀ, ਆਪ ਸਭ ਨੂੰ ਜਿਹੜੀ ਉਹ ਸਾਖੀ ਪਤਾ ਹੈ। ਤੇ ਉਹ ਸਾਖੀ ਦੇ ਵਿੱਚ ਜੋ ਜੋ ਹੋਇਆ ਸੀ, ਮਤਰਈ ਨੇ ਜਿਹੜੀ ਉਹ ਸ਼ਰੀਕਾ ਕੀਤਾ ਤੇ ਇਹ ਜਾ ਕੇ ਆਪਣੀ ਮਾਤਾ ਨੂੰ ਪੁੱਛਣਾ ਕਰਦਾ ਵੀ ਤੂੰ ਸਵਾਣੀ ਹੈ ਕਿ ਰਾਣੀ ਹੈ ਕਿ ਨੌਕਰਾਣੀ ਹੈ? ਤੇ ਉਸ ਵੇਲੇ ਉਹਨੇ ਕਿਹਾ ਵੀ ਪੁੱਤ ਇਹ ਕਰਮਾਂ ਦੀ ਖੇਡ ਹੈ, ਮੈਂ ਪਿੱਛੋਂ ਵੀ ਰਾਣੀ ਸਾਂ ਤੇ ਰਾਜੇ ਤਾਂ ਘਰ ਵਿਆਹੀ ਆ, ਪਰ ਫਿਰ ਵੀ ਹਾਲ ਮੇਰਾ ਨੌਕਰਾਂ ਵਾਲਾ ਹੈ, ਤੇ ਇਹ ਕਿਵੇਂ ਪ੍ਰਾਪਤ ਹੋਵੇਗੀ ਮਾਤਾ? ਤੇ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਸਦਕਾ ਉਹ ਮਾਤਾ ਨੇ ਕਹਿਣਾ ਕੀਤਾ, ਪੁੱਤਰ ਜਿਹੜਾ ਰੱਬ ਦੀ ਭਗਤੀ ਨਹੀਂ ਕਰਦਾ ਨਾ, ਉੱਥੇ ਉਹਦਾ ਇੱਥੇ ਇਹੀ ਹਾਲ ਹੁੰਦਾ। ਤੇ ਇਹ ਅਸਰ ਕੀਤੀ, ਮਨ ਉੱਤੇ ਗੱਲ ਲੱਗੀ। ਉਸ ਵੇਲੇ ਬਾਬਾ ਜੀ ਬਾਬਾ ਧਰੂ ਜੀ ਨੇ ਕਹਿੰਦੇ ਨੇ, ਰਾਮ ਜਪੋ ਜੀ ਐਸੇ ਐਸੇ, ਧਰੂ ਪ੍ਰਹਿਲਾਦ ਜਪਿਓ ਹਰ ਜੈਸੇ। ਮਹਾਰਾਜ ਕਹਿੰਦੇ ਬਾਣੀ ਅੰਦਰ ਏਦਾਂ ਰਾਮ ਨੂੰ ਜਪੀਏ, ਏਦਾਂ ਨਾਮ ਕਮਾਈਏ, ਏਦਾਂ ਵਾਹਿਗੁਰੂ ਦਾ ਸਿਮਰਨ ਕਰੀਏ, ਜਿੱਦਾਂ ਭਗਤ ਪ੍ਰਹਿਲਾਦ ਜੀ ਤੇ ਭਗਤ ਧਰੂ ਜੀ ਨੇ ਜਪਣਾ ਕੀਤਾ ਹੈ। ਬਾਲ ਅਵਸਥਾ ਦੇ ਅੰਦਰ ਭੋਲੇ ਭਾਉ ਖਾਲਸਾ ਜੀ 5 ਸਾਲਾਂ ਦੀ ਉਮਰ ਸੀ, ਘਰੋਂ ਚਲੇ ਗਏ, ਜਾ ਕੇ ਜੰਗਲ ਵਿੱਚ ਬੈਠ ਗਏ ਤੇ ਉੱਥੇ ਜਾ ਕੇ ਤਪ ਕਰਨਾ ਕੀਤਾ।
ਸਤਿਗੁਰੂ ਮਹਾਰਾਜ ਦੀ ਕਿਰਪਾ ਸਦਕਾ ਸਤਿਗੁਰ ਪ੍ਰਸੰਨ ਹੋਏ, ਨਾਰਦ ਜੀ ਨੇ ਆ ਕੇ ਉਪਦੇਸ਼ ਦੇਣਾ ਕੀਤਾ ਤੇ ਵਿਸ਼ਨੂੰ ਭਗਵਾਨ ਦਾ ਸਵਰੂਪ ਧਾਰਿਆ ਤੇ ਖਾਲਸਾ ਜੀ ਉਹਦਾ ਸਾਰਾ ਰੂਪ ਦੱਸਿਆ ਵੀ ਉਹ ਇਵੇਂ ਦਾ ਹੈ, ਵਿਸ਼ਨੂੰ ਦੀ ਭਗਤੀ ਵਿੱਚ ਲਾ ਦਿੱਤਾ। ਭਗਵਾਨ ਵਿਸ਼ਨੂੰ ਦੀ ਭਗਤੀ ਵਿੱਚ ਧਰੂ ਜੀ ਨੂੰ ਲਾਉਣਾ ਕੀਤਾ। ਤੇ ਖਾਲਸਾ ਜੀ ਸਤੋਗੁਣੀ ਨੇ, ਮਹਾਂਪੁਰਸ਼ ਨੇ ਸਤਿਗੁਰੂ ਮਹਾਰਾਜ ਜੀ ਦੀ ਦੀਨ ਦੁਨੀ ਦੇ ਮਾਲਕ ਸਮਰੱਥ ਸਤਿਗੁਰਾਂ ਦਾ ਜਿਹੜਾ ਖਾਲਸਾ ਜੀ ਅੱਗੇ ਸ਼ਕਤੀ ਦਾ ਪ੍ਰਗਟਾਵਾ ਹੈ ਭਗਵਾਨ ਵਿਸ਼ਨੂੰ ਜੀ, ਉਹਨੇ ਫਿਰ ਖਾਲਸਾ ਜੀ ਇਹਨੂੰ ਤਾਰਨਾ ਕੀਤਾ। ਜਿਸ ਵੇਲੇ ਤਪ ਕਰਦਿਆਂ ਕਰਦਿਆਂ ਵਿਸ਼ਨੂੰ ਭਗਵਾਨ ਦੇ ਦਰਸ਼ਨ ਹੋਏ, ਉਸ ਵੇਲੇ ਵਿਸ਼ਨੂੰ ਭਗਵਾਨ ਨੂੰ ਇਹ ਪੁੱਛਦੇ ਨੇ ਭਗਤ ਧਰੂ ਜੀ ਕਿ ਮੈਂ ਪਰਮ ਗਤੀ ਨੂੰ ਪ੍ਰਾਪਤ ਹੋਣਾ ਚਾਹੁੰਦਾ। ਤੇ ਉਸ ਵੇਲੇ ਖਾਲਸਾ ਜੀ ਵਿਸ਼ਨੂੰ ਭਗਵਾਨ ਨੇ ਕਹਿਣਾ ਕੀਤਾ ਸੀ ਕਿ ਉਹ ਇੱਕ ਸਾਡੇ ਤੋਂ ਉੱਚੀ ਤਾਕਤ ਹੈ ਜਿਹਨੇ ਸਾਨੂੰ ਪੈਦਾ ਕੀਤਾ ਹੈ ਪੁੱਤਰ, ਉਹਦੇ ਦਰਸ਼ਨ ਵੀ ਤੈਨੂੰ ਹੋਣਗੇ। ਤੇ ਪੁੱਛਣਾ ਕੀਤਾ ਕਦੋਂ ਹੋਣਗੇ? ਕਹਿੰਦੇ ਜਦੋਂ ਤੂੰ ਸੰਸਾਰ ਵਿੱਚ ਕਈ ਹਜ਼ਾਰ ਸਾਲ ਖਾਲਸਾ ਜੀ ਇਹਨੇ ਰਾਜ ਕੀਤਾ, ਮੈਂ ਵਿਸਰਦਾ ਨਾ ਹੋਵਾਂ ਤੇ ਕਹਿੰਦੇ 14,000 ਕਿ 28,000 ਸਾਲ ਇਹਨੇ ਰਾਜ ਕੀਤਾ ਭਗਤ ਧਰੂ ਨੇ ਧਰਤੀ ਉੱਤੇ। ਤੇ ਫਿਰ ਖਾਲਸਾ ਜੀ ਇਹਨੇ ਜਦੋਂ ਇਹ ਸੱਚਖੰਡ ਨੂੰ ਜਾਣ ਦਾ ਤਿਆਰਾ ਇਹਦਾ ਹੋਇਆ, ਇਹਨੂੰ ਖਾਲਸਾ ਜੀ ਪਰਮੇਸ਼ਰ ਨੇ ਇਹ, ਕਿਉਂਕਿ ਪੂਰਨ ਭਗਤੀ ਨਹੀਂ ਨਾ ਹੁੰਦੀ, ਪੂਰਨ ਭਗਤੀ ਪੂਰੇ ਗੁਰੂ ਦੀ ਹੈ। ਜੇ ਕਿਸੇ ਦੇਵੀ ਦੇਵਤੇ ਦੀ ਆਪਾਂ ਭਗਤੀ ਕਰਦੇ ਹਾਂ ਤੇ ਆਪਾਂ ਸੱਚਖੰਡ ਤੱਕ ਨਹੀਂ ਪਹੁੰਚਦੇ। ਫਿਰ ਖਾਲਸਾ ਜੀ ਸੱਚਖੰਡ ਤੋਂ ਬਾਹਰ ਇੱਕ ਮੰਡਲ ਹੈ, ਇਹ ਮੰਡਲ ਇਹਨੂੰ ਭਗਵਾਨ ਨੇ ਦਿੱਤਾ ਸੀ ਵੀ ਇੱਥੇ ਬੈਠ ਕੇ ਤਪ ਕਰ। ਇਹ ਆਪਣੀ ਭਗਤੀ ਨਾਲ ਸ਼ਕਤੀ ਨਾਲ ਉੱਥੇ ਪਹੁੰਚ ਕੇ ਤਪ ਕਰਦਾ ਸੀ। ਤੇ ਇਹਨੇ ਫਿਰ ਉਸ ਵੇਲੇ ਵਿਸ਼ਨੂੰ ਭਗਵਾਨ ਦੇ ਚਰਨ ਫੜੇ ਸੀ ਕਿ ਮੈਂ ਸੱਚਖੰਡ ਵਿੱਚ ਕਦੋਂ ਜਾਵਾਂਗਾ, ਮੈਨੂੰ ਕੀ ਰਸਤਾ ਹੈ, ਰਸਤਾ ਦੱਸਣਾ ਕਰੋ। ਉਸ ਵੇਲੇ ਭਗਵਾਨ ਵਿਸ਼ਨੂੰ ਨੇ ਖੁਸ਼ ਹੋ ਕੇ ਕਿਹਾ ਸੀ, ਕਲਯੁਗ ਦੇ ਵਿੱਚ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਰੂਪ ਧਾਰਨਗੇ, ਗੁਰੂ ਨਾਨਕ ਸਾਹਿਬ ਜੀ ਉਹਨਾਂ ਦਾ ਨਾਮ ਹੋਵੇਗਾ, ਉਹ ਆਪ ਤੇਰੇ ਕੋਲੇ ਚੱਲ ਕੇ ਆਉਣਗੇ ਦੋਵਾਂ ਸਾਥੀਆਂ ਸਮੇਤ। ਜਦੋਂ ਆਉਣਗੇ ਉਸ ਵੇਲੇ ਉਹਨਾਂ ਦੇ ਦਰਸ਼ਨ ਕਰੀਂ, ਉਹ ਦਰਸ਼ਨ ਕਰਕੇ ਤੈਨੂੰ ਜੋ ਸੁੱਖ ਦੇਣਗੇ, ਉਹਨਾਂ ਦਾ ਦਰਸ਼ਨ ਕਰਕੇ ਤੈਨੂੰ ਸਾਰੇ ਸੁੱਖ ਪ੍ਰਾਪਤ ਹੋਣਗੇ। ਸੋ ਖਾਲਸਾ ਜੀ ਇਹ ਉਦੋਂ ਦਾ ਬਚਨ ਸੀ। ਤੇ ਭਗਤ ਬਾਬਾ ਜੀ ਭਾਈ ਧਰੂ ਜੀ ਜਾਂ ਭਗਤ ਧਰੂ ਜੀ ਖਾਲਸਾ ਜੀ ਉਦੋਂ ਫਿਰ ਇਹ ਮਹਾਰਾਜ ਜੀਆਂ ਦੀ ਉਡੀਕ ਵਿੱਚ ਹੀ ਨਾਮ ਜਪ ਰਹੇ ਸਨ, ਉਦੋਂ ਦੀ ਬੰਦਗੀ ਕਰ ਰਹੇ ਸਨ। ਫਿਰ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਇਸ ਵੇਲੇ ਉੱਥੇ ਪਹੁੰਚੇ ਤੇ ਫਿਰ ਖਾਲਸਾ ਜੀ ਇਹਨਾਂ ਨੇ ਉਹਨਾਂ ਦਾ ਦਰਸ਼ਨ ਕਰਕੇ ਨਿਹਾਲਤਾ ਪ੍ਰਾਪਤ ਕੀਤੀ ਸੀ। ਸੋ ਆਪਾਂ ਐਸੇ ਸਤਿਗੁਰਾਂ ਦੇ ਸਿੱਖ ਹਾਂ ਖਾਲਸਾ ਜੀ, ਕੋਈ ਮਾੜਾ ਮੋਟਾ ਸਾਡਾ ਗੁਰੂ ਨਹੀਂ ਹੈ, ਕੋਈ ਕੱਚਾ ਪਿੱਲਾ ਸਾਡਾ ਗੁਰੂ ਨਹੀਂ ਹੈ। ਸਾਡਾ ਗੁਰੂ ਤੇ ਖਾਲਸਾ ਜੀ ਗੁਰੂਆਂ ਦਾ ਗੁਰੂ ਹੈ। ਪੀਰਾਨ ਪੀਰ ਹੈ ਸਤਿਗੁਰੂ, ਰਾਜਿਆਂ ਦਾ ਰਾਜਾ ਹੈ, ਮਹਾਰਾਜਿਆਂ ਦਾ ਮਹਾਰਾਜਾ ਹੈ, ਕੰਗਾਲਾਂ ਨੂੰ ਨਿਹਾਲ ਕਰਨ ਵਾਲਾ ਹੈ, ਜਿਨ੍ਹਾਂ ਦੇ ਪੱਲੇ ਕੋਈ ਤਾਣ ਨਹੀਂ ਉਹਨਾਂ ਨੂੰ ਤਾਣ ਦੇਣ ਵਾਲਾ ਹੈ, ਜਿਨ੍ਹਾਂ ਦਾ ਕੋਈ ਮਾਣ ਨਹੀਂ ਉਹਨਾਂ ਨੂੰ ਮਾਣ ਦੇਣ ਵਾਲਾ ਸਤਿਗੁਰੂ ਹੈ। ਸੋ ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀਆਂ ਦੇ ਰਸਤੇ ਚੱਲੀਏ, ਸਤਿਗੁਰਾਂ ਦਾ ਉਪਦੇਸ਼ ਕਮਾਉਣਾ ਕਰੀਏ, ਬਾਣੀ ਨੂੰ ਹਿਰਦੇ ਵਿੱਚ ਵਸਾਈਏ, ਤੁਰਦੇ ਫਿਰਦੇ ਵਾਹਿਗੁਰੂ ਜੀ ਦਾ ਜਾਪ ਜਪੀਏ, ਫਿਰ ਖਾਲਸਾ ਜੀ ਸਾਨੂੰ ਖੁਸ਼ੀਆਂ ਪ੍ਰਾਪਤ ਹੋਣਗੀਆਂ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦੀਆਂ। ਸੋ ਸਤਿਗੁਰੂ ਕਿਰਪਾ ਕਰਨ, ਮਹਾਰਾਜ ਦੀਨ ਦੁਨੀ ਦੇ ਪਾਤਸ਼ਾਹ ਮਿਹਰਾਂ ਕਰਨ। ਆਓ ਖਾਲਸਾ ਜੀ ਅੱਜ ਦੀ ਹੱਡ ਬੀਤੀ ਸਰਵਣ ਕਰੀਏ। ਮਹਾਰਾਜ ਦੀ ਕਿਰਪਾ ਸਦਕਾ ਜੋ ਆਈ ਹੈ, ਬਾਬਾ ਦੀਪ ਸਿੰਘ ਸਾਹਿਬ ਦੀ ਕਿਰਪਾ, ਬਾਬਾ ਨੋਹ ਸਿੰਘ ਸਾਹਿਬ ਦੀ ਦਇਆ ਸਦਕਾ ਜੋ ਪਹੁੰਚੀ ਹੈ। ਇਹ ਹੱਡ ਬੀਤੀ ਖਾਲਸਾ ਜੀ ਇੱਕ ਵੀਰ ਦੀ ਹੈ, ਤੇ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਸਦਕਾ, ਸਤਿਗੁਰਾਂ ਦੀ ਰਹਿਮਤ ਕਿਰਪਾ ਸਦਕਾ ਉਹ ਕਿਵੇਂ ਬਾਬਾ ਦੀਪ ਸਿੰਘ ਸਾਹਿਬ ਨਾਲ ਜੁੜਦੇ ਨੇ। ਖਾਲਸਾ ਜੀ, ਦਿੱਲੀ ਦੇ ਲਾਗੇ ਕੋਈ ਨਗਰ ਹੈ, ਉੱਥੋਂ ਦਾ ਦੱਸਦੇ ਸੀ, ਮਤਲਬ ਕਹਿ ਲਓ ਕਿ ਦਿੱਲੀ ਦੇ ਨੇ। ਤੇ ਉਹ ਦੱਸਦੇ ਕਿ ਸਾਡੇ ਮਹਾਰਾਜ ਦੀ ਕਿਰਪਾ ਸਦਕਾ ਅਸੀਂ ਪੰਜਾਬ ਵਿੱਚੋਂ ਹੀ ਆਏ ਸਾਂ। ਜਿਸ ਵੇਲੇ ਖਾਲਸਾ ਜੀ ਉਹ ਦੌਰ ਚੱਲਿਆ ਸੀ 84 ਵਾਲਾ, ਉਸ ਵੇਲੇ ਖਾਲਸਾ ਜੀ ਇਹਨਾਂ ਦੇ ਜਿਹੜੇ ਬਜ਼ੁਰਗ ਸਨ ਉਹ ਕੋਈ ਇੱਧਰ ਹੀ ਨੌਕਰੀ ਕਰਦੇ ਸੀ ਤੇ ਇੱਥੇ ਹੀ ਫਿਰ ਇਹ ਦਿੱਲੀ ਛੱਡ ਕੇ ਥੋੜ੍ਹਾ ਜਿਹਾ ਬਾਹਰ-ਬਾਹਰ ਕੋਈ ਨਗਰ ਪੈਂਦੇ ਆ, ਉੱਥੇ ਖਾਲਸਾ ਜੀ ਇਹ ਰਹਿਣਾ ਕਰਦੇ। ਉੱਥੇ ਇਹ ਕਹਿੰਦੇ ਸਾਡਾ ਇੱਥੇ ਹੀ ਜਨਮ ਹੋਇਆ। ਤੇ ਕਹਿੰਦੇ ਜਦੋਂ ਦਾ ਅਸੀਂ ਇਹ ਘਰ ਲਿਆ ਨਾ, ਸਾਡੇ ਬਾਪੂ ਜੀ ਦੇ ਚੜ੍ਹਾਈ ਕਰਕੇ ਅਸੀਂ 2006 ਦੇ ਵਿੱਚ ਕਿ 5 ਦੇ ਵਿੱਚ ਇੱਥੇ ਘਰ ਖਰੀਦਣਾ ਕੀਤਾ। ਤੇ ਜਦੋਂ ਦੇ ਅਸੀਂ ਇਸ ਘਰ ਵਿੱਚ ਆਏ ਸਾਂ, ਸਾਡੇ ਘਰ ਵਿੱਚ ਨਾ ਜਿੱਦਾਂ ਨਾ ਤਾਂ ਕੋਈ ਬਰਕਤ ਸੀ ਤੇ ਨਾ ਕੋਈ ਸਾਨੂੰ ਰਾਹ ਹੀ ਦੱਸਦਾ ਸੀ, ਤੇ ਬਿਮਾਰ ਕੋਈ ਨਾ ਕੋਈ ਸਾਡੇ ਘਰ ਵਿੱਚੋਂ ਪੱਕਾ ਹੀ ਰਹਿੰਦਾ ਸੀ। ਕਦੇ ਮੈਂ ਬਿਮਾਰ ਹੋ ਜਾਣਾ, ਕਦੇ ਮਾਤਾ ਨੇ, ਕਦੇ ਘਰ ਵਾਲੀ ਨੇ, ਕਦੇ ਬੱਚਿਆਂ ਨੇ, ਘਰ ਦੇ ਵਿੱਚੋਂ ਕੋਈ ਨਾ ਕੋਈ ਪੱਕਾ ਬਿਮਾਰ ਰਹਿੰਦਾ ਸੀ। ਇੱਕ ਠੀਕ ਹੁੰਦਾ ਸੀ ਤੇ ਦੂਜਾ ਬਿਮਾਰ ਪੈ ਜਾਂਦਾ ਸੀ। ਪਰ ਅਸੀਂ ਕਦੇ ਗੌਰ ਨਹੀਂ ਕੀਤਾ ਵੀ ਚਲੋ ਬਿਮਾਰੀਆਂ ਲੱਗ ਹੀ ਜਾਂਦੀਆਂ ਮਾੜੀਆਂ ਮੋਟੀਆਂ, ਫਿਰ ਕਿਹੜੀ ਗੱਲ ਹੈ। ਪਰ ਕਹਿੰਦੇ ਵੀ ਮੈਂ ਕਮਾਈ ਵੀ ਚੰਗੀ ਕਰਦਾ, ਪਰ ਕਦੇ ਵੀ ਘਰ ਵਿੱਚ ਪੈਸਾ ਨਹੀਂ ਜੁੜਦਾ। ਪੈਸਾ ਜੁੜਨ ਦੀ ਦੂਰ ਦੂਰ ਗੱਲ ਹੈ ਕਿ ਮੈਂ ਜਿਹੜੇ ਘਰ ਦੇ ਕੰਮਕਾਜ ਨੇ ਉਹਨਾਂ ਵਾਸਤੇ ਵੀ ਜਿਹੜੇ ਪੈਸੇ ਮੈਨੂੰ ਕਿਸੇ ਕੋਲੋਂ ਮੰਗਣੇ ਪੈਂਦੇ ਆ। ਆਪ ਮੈਂ ਕਮਾਈ ਕਰਦਾ ਤੇ 60-62 ਹਜ਼ਾਰ ਰੁਪਈਆ ਕਹਿੰਦਾ ਮੈਂ ਕਮਾਉਣਾ, ਤੇ ਪਰ ਫਿਰ ਵੀ ਮੈਨੂੰ ਮੰਗ ਕੇ ਆਪਣੇ ਘਰ ਦਾ ਗੁਜ਼ਾਰਾ ਕਰਨਾ ਪੈਂਦਾ। ਮੈਂ ਬੜਿਆਂ ਗੁਰਸਿੱਖਾਂ ਨਾਲ ਇਹ ਗੱਲ ਕੀਤੀ ਹੈ, ਬੜੀ ਜਗ੍ਹਾ ਸਾਧੂਆਂ ਸੰਤਾਂ ਨਾਲ ਗੱਲ ਕੀਤੀ ਹੈ ਵੀ ਭਾਈ ਮੇਰੇ ਘਰ ਵਿੱਚ ਬਰਕਤ ਨਹੀਂ ਹੈ ਤੇ ਮੈਂ ਕੀ ਕਰਾਂ। ਕਹਿੰਦੇ ਵੀ ਭਾਈ ਸਾਹਿਬ ਦੱਸਦੇ ਕਿ ਇੱਕ ਦਿਨ ਨਾ ਅਚਾਨਕ ਕਿ YouTube ਤੇ ਸੁਣਦਿਆਂ ਸੁਣਦਿਆਂ ਨਾ ਕਿਸੇ ਨੇ, ਉਹ ਪਤਾ ਨਹੀਂ ਹੁਣ ਦਾਸ ਦੀ ਹੋਵੇਗੀ ਜਾਂ ਕਿਸੇ ਹੋਰ ਦੀ ਹੋਵੇਗੀ, ਕਿ ਇੱਕ ਵੀਡੀਓ ਪਾਈ ਹੈ ਕਰਜ਼ੇ ਪ੍ਰਤੀ ਵੀ ਜੇ ਤੁਹਾਡੇ ਕੋਲੇ ਬਰਕਤ ਨਹੀਂ ਹੈ ਜਾਂ ਮਾਇਆ ਨਹੀਂ ਹੈ ਜਾਂ ਕਰਜ਼ੇ ਨੇ ਸਿਰ ਤੇ, ਤਾਂ ਕਿਵੇਂ ਬਾਬਾ ਦੀਪ ਸਿੰਘ ਸਾਹਿਬ ਦੀ ਕਿਰਪਾ ਵਰਤਦੀ ਹੈ। ਕਿਤੇ ਉਹਨਾਂ ਨੇ ਸੁਣ ਲਿਆ। ਉਹਦੇ ਵਿੱਚ ਖਾਲਸਾ ਜੀ ਇਹ ਬਚਨ ਚੱਲੇ ਕਿ ਸ਼ਹੀਦਾਂ ਸਾਹਿਬ ਜਿਹੜਾ ਚੁਪਹਿਰਾ ਕੱਟਦੇ ਉਹਨੂੰ ਪਤਾ ਨਹੀਂ ਸੀ। ਜਦੋਂ ਉਹਨੇ ਸਾਰਾ ਸੁਣਿਆ ਤੇ ਉਹਦੇ ਮਨ ਵਿੱਚ ਵੀ ਆਇਆ ਵੀ ਕਿਉਂ ਨਾ ਮੈਂ ਜਦੋਂ ਸਾਰੇ ਟੱਕਰਾਂ ਮਾਰ ਲਈਆਂ, ਹੁਣ ਇਹ ਰਸਤੇ ਤੇ ਪੈ ਕੇ ਤਾਂ ਵੇਖੀਏ। ਤੇ ਕਹਿੰਦੇ ਹੁਣ ਦਿੱਲੀਓਂ ਆਉਣਾ ਔਖਾ, ਪਰ ਮਹਾਰਾਜ ਦੀ ਕਿਰਪਾ ਸਦਕਾ ਉਹ ਵੀਰ ਨੇ ਉਦਮ ਕੀਤਾ ਤੇ ਖਾਲਸਾ ਜੀ ਮਹੀਨੇ ਦੇ ਵਿੱਚ 2 ਵਾਰ ਆਉਣ ਲੱਗ ਪਿਆ। ਪਹਿਲੀ ਵਾਰ ਆਇਆ, ਗੁਰੂ ਰਾਮਦਾਸ ਮਹਾਰਾਜ ਦੇ ਘਰ ਇਸ਼ਨਾਨ ਕੀਤਾ, ਪਰਿਵਾਰ ਸਮੇਤ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਵਿੱਚ ਚੁਪਹਿਰਾ ਕੱਟਣਾ ਕੀਤਾ। ਚੁਪਹਿਰਾ ਕੱਟਿਆ ਪਹਿਲੀ ਵਾਰ, ਸੰਗਤ ਵਿੱਚ ਦਰਸ਼ਨ ਕੀਤੇ, ਰਾਤ ਇੱਥੇ ਰੁਕੇ, ਅਗਲੇ ਦਿਨ ਚਾਲਾ ਘਰ ਨੂੰ ਮਾਰਿਆ। ਮਹੀਨੇ ਵਿੱਚ 2 ਵਾਰ ਆਉਣ ਲੱਗ ਪਿਆ। ਮਹਾਰਾਜ ਦੀ ਕਿਰਪਾ ਨਾਲ, ਚਲੋ ਸਤਿਗੁਰਾਂ ਦੀ ਰਹਿਮਤ ਨਾਲ ਜਿਹੜਾ ਮਨ ਵਿੱਚ ਜਿਹੜੀ ਤਪਸ਼ ਸੀ ਜਾਂ ਡਰ ਸੀ ਜਾਂ ਭੈ ਸੀ ਜਾਂ ਮਨ ਵਿੱਚ ਕਈ ਪ੍ਰਕਾਰ ਦਾ ਜਿਹੜੇ ਫੁਰਨੇ ਵਿਚਾਰਾਂ ਆਉਂਦੀਆਂ ਸੀ, ਤੇ ਉਹ 2-3 ਚੁਪਹਿਰੇ ਕੱਟੇ ਮਹਾਰਾਜ ਦੀ ਕਿਰਪਾ ਨਾਲ ਤੇ ਉਹ ਠੀਕ ਹੋ ਗਏ। ਮਨ ਵਿੱਚ ਮਨ ਸ਼ਾਂਤ ਹੋ ਗਿਆ, ਮਤਲਬ ਝੋਰਾ ਚਿੰਤਾ ਜਿਹੜਾ ਉਹ ਪਰੇ ਹੋ ਗਿਆ ਵੀ ਕੋਈ ਨਹੀਂ, ਗੁਰੂ ਸਾਹਿਬ ਕਿਰਪਾ ਕਰਨਗੇ।
ਕਹਿੰਦੇ ਇੱਦਾਂ ਘਰ ਵਿੱਚ ਤੇ ਕਲਾ ਕਲੇਸ਼ ਹਮੇਸ਼ਾ ਰਹਿੰਦੀ ਸੀ। 2005 ਦੇ ਵਿੱਚੋਂ ਘਰ ਲਿਆ ਤੇ ਘਰ ਵਿੱਚ ਹੀ ਕੋਈ ਇਹੋ ਜਿਹੀ ਸ਼ੈ ਸੀ ਵੀ ਜਿਹੜੀ ਸਾਨੂੰ ਜੀਣ ਨਹੀਂ ਸੀ ਦਿੰਦੀ, ਪਰ ਸਾਨੂੰ ਪਤਾ ਨਹੀਂ ਸੀ ਲੱਗਦਾ। ਤੇ ਆਮ ਕਰਕੇ ਖਾਲਸਾ ਜੀ ਘਰਾਂ ਦੇ ਵਿੱਚ ਇੱਦਾਂ ਹੀ ਹੁੰਦਾ ਹੈ, ਪਰ ਸਾਨੂੰ ਸਮਝ ਨਹੀਂ ਆਉਂਦੀ ਵੀ ਅਸੀਂ ਸੋਚਦੇ ਚਲੋ ਕੋਈ ਨਹੀਂ ਮਾੜੀ ਮੋਟੀ ਗੱਲ ਹੈ, ਪਰ ਨਹੀਂ, ਬਾਣੀ ਦਾ ਜਾਪ ਕਰਨਾ ਚਾਹੀਦਾ, ਜਪ ਕਰਾਉਣਾ ਚਾਹੀਦਾ। ਸੋ ਸਤਿਗੁਰਾਂ ਦੀ ਕਿਰਪਾ ਨਾਲ ਨਾ ਖਾਲਸਾ ਜੀ ਵੀ ਇੱਥੇ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਜਦੋਂ ਆਉਣ ਲੱਗ ਪਿਆ ਵੀਰ, ਫਿਰ ਮਹਾਰਾਜ ਦੀ ਕਿਰਪਾ ਹੋਈ ਤੇ ਮਨ ਦੇ ਝੋਰੇ ਮਿਟ ਗਏ, ਮਨ ਜਿਹੜਾ ਡਰਨੋਂ ਹਟ ਗਿਆ। ਤੇ ਵੀਰ ਕਹਿੰਦਾ ਕਿ ਗੁਰੂ ਸਾਹਿਬ ਦੀ ਕਿਰਪਾ ਨਾਲ ਨਾ ਉਹ ਪਹਿਲੀ ਵਾਰ ਸੀ ਚੁਪਹਿਰੇ ਜਦੋਂ ਮੈਂ ਕੱਟੇ, ਉਹ ਮਹੀਨਾ ਪਹਿਲੀ ਵਾਰ ਸੀ ਵੀ ਮਹੀਨੇ ਦੇ ਐਂਡ ਤੱਕ ਮੇਰੇ ਕੋਲ ਪੈਸੇ ਨਹੀਂ ਸੀ ਮੁੱਕੇ, ਵੀ ਕਾਰ ਵਿਹਾਰ ਸਾਰੇ ਹੋ ਗਏ ਤੇ ਪੈਸੇ ਨਹੀਂ ਮੁੱਕੇ। ਕਹਿੰਦਾ ਮੇਰਾ ਭਰੋਸਾ ਵੱਜ ਗਿਆ ਵੀ ਮੈਂ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਗਿਆ, ਸ਼ਹੀਦਾਂ ਦੇ ਅਸਥਾਨ ਤੇ ਗਿਆ, ਤੇ ਮੈਂ ਕਿੰਨੇ ਚਿਰ ਦਾ ਇਹ ਚੀਜ਼ ਵੇਖਦਾ ਕਿ ਮੇਰੇ ਕੋਲ ਕਦੇ ਵੀ ਪੈਸੇ ਨਹੀਂ ਬਚਦੇ, ਮੈਂ ਲੋਕਾਂ ਕੋਲੋਂ ਮੰਗਦਾ, ਪਰ ਇਸ ਮਹੀਨੇ ਜਦੋਂ ਮੈਂ ਚੁਪਹਿਰੇ ਕੱਟੇ ਤੇ ਮੇਰੇ ਕੋਲ ਪੈਸੇ ਬਚੇ ਨੇ, ਤੇ ਉਹ ਬਚੇ ਹੋਏ ਪੈਸੇ ਜਿਨ੍ਹਾਂ ਕੋਲੋਂ ਆਪਾਂ ਲਏ ਸੀਗੇ, ਉਹਨੇ ਵਰਤੇ ਸੀ ਲੈ ਕੇ, ਉਹਨਾਂ ਨੂੰ ਹੌਲੀ ਹੌਲੀ ਕਰਕੇ ਮੋੜੇ। ਵੀਰ ਕਹਿੰਦਾ 3 ਕਿ 4 ਮਹੀਨੇ ਲਗਾਤਾਰ ਮੈਂ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਜਿੱਦਾਂ ਜਾਣਾ 2 ਵਾਰ ਮਹੀਨੇ 'ਚ। ਕਹਿੰਦਾ ਹੌਲੀ ਹੌਲੀ ਸਤਿਗੁਰਾਂ ਦੀ ਕਿਰਪਾ, ਜਿਹਦੇ ਕੋਲ ਪੈਸਾ ਲੈਣ ਦੇਣ ਸੀ ਉਹ ਵੀ ਲੱਥ ਗਿਆ। ਚਲੋ ਹੁਣ ਮਹਾਰਾਜ ਦੀ ਕਿਰਪਾ ਨਾਲ ਬਰਕਤ ਵੀ ਪੈਣ ਲੱਗ ਪਈ। ਸਾਰੇ ਖਰਚੇ ਬੱਚਿਆਂ ਦੇ, ਸਕੂਲਾਂ ਦੇ ਸਾਰੇ ਖਰਚੇ ਕੱਢ ਕੇ ਮੇਰੇ ਕੋਲੋਂ ਪੈਸੇ ਬਚ ਜਾਂਦੇ ਸੀ ਤੇ ਮੈਂ ਉਹ ਪੈਸਿਆਂ ਵਿੱਚੋਂ ਨਾ ਦਸਵੰਧ ਕੱਢਣ ਲੱਗ ਪਿਆ। ਗੁਰੂ ਸਾਹਿਬ ਦੀ ਕਿਰਪਾ ਨਾਲ ਆਪਣੇ ਆਪ ਹੀ ਮੱਤ ਚੱਲੀ ਵੀ ਕਿਉਂ ਨਾ ਕਿਉਂ ਦਸਵੰਧ ਕੱਢਿਆ ਕਰਾਂ। ਤੇ ਖਾਲਸਾ ਜੀ ਉਹ ਪੈਸੇ ਰੱਖਣ ਲੱਗ ਪਿਆ ਵੀ ਮਹਾਰਾਜ ਕਿਰਪਾ ਕਰਨ, ਸਤਿਗੁਰੂ ਦਇਆ ਕਰਨ, ਮਹਾਰਾਜ ਹੋਰ ਬਰਕਤ ਪਾਉਣ। ਆਸ ਹੁੰਦੀ ਹੈ ਹਰ ਇੱਕ ਮਨੁੱਖ ਨੂੰ ਖਾਲਸਾ ਜੀ। ਫਿਰ ਉਹ ਵੀਰ ਕਹਿੰਦਾ ਵੀ ਇੱਕ ਦਿਨ ਕੀ ਹੁੰਦਾ ਕਿ ਸਾਰੇ ਘਰ ਦੇ ਨਾ ਸਾਡੇ ਵਿਆਹ ਸੀ ਰਿਸ਼ਤੇਦਾਰੀ ਵਿੱਚ ਇੱਥੇ ਦਿੱਲੀ ਵਿੱਚ ਹੀ, ਉਹ ਸਾਰੇ ਗਏ ਸੀ ਤੇ ਮੇਰੀ ਥੋੜ੍ਹੀ ਸਿਹਤ ਨਾ ਜਿੱਦਾਂ ਬੁਖਾਰ ਜਿਹਾ ਹੋਇਆ ਤੇ ਮੈਂ ਘਰੇ ਰੁਕ ਗਿਆ। ਕਹਿੰਦੇ ਉਸ ਦਿਨ ਮੈਂ ਘਰੇ ਰੁਕਿਆ ਤੇ ਮੇਰੇ ਮਨ ਵਿੱਚ ਆਈ ਕਿਉਂ ਨਾ ਬਾਣੀ ਪੜ੍ਹਾਂ, ਜਾਪ ਕਰਾਂ। ਤੇ ਕਹਿੰਦਾ ਮੈਂ ਪੋਥੀ ਲੈ ਕੇ ਤੇ ਸ੍ਰੀ ਸੁਖਮਨੀ ਸਾਹਿਬ ਦਾ ਪਾਠ ਸ਼ੁਰੂ ਕਰ ਲਿਆ। ਕਹਿੰਦੇ ਮਹਾਰਾਜ ਦੀ ਕਿਰਪਾ ਸਦਕਾ ਮੈਂ 14-15 ਅਸ਼ਟਪਦੀ ਤੇ ਪਹੁੰਚਿਆ ਤੇ ਇੱਦਾਂ ਲੱਗਾ ਵੀ ਕਿਸੇ ਨੇ ਬੂਹਾ ਖੜਕਾਇਆ। ਜਿਹੜੇ ਕਮਰੇ 'ਚ ਮੈਂ ਬੈਠਾ ਸਾਂ ਬੂਹਾ ਢੋ ਕੇ ਬੈਠਾ ਸਾਂ, ਬੂਹਾ ਖੜਕਾਉਣ ਦੀ ਪੂਰੀ ਜਿੱਦਾਂ ਆਵਾਜ਼ ਆਉਂਦੀ, ਬੂਹਾ ਖੜਕਾਇਆ। ਕਹਿੰਦੇ ਮੈਂ ਪੋਥੀ ਇੱਦਾਂ ਹੀ ਹੱਥ ਵਿੱਚ ਫੜੀ, ਮੈਂ ਤੁਰ ਕੇ ਬੂਹਾ ਖੋਲ੍ਹਿਆ, ਬਾਹਰ ਕੋਈ ਨਹੀਂ ਸੀ। ਕਹਿੰਦੇ ਮੈਂ ਬੂਹਾ ਕੰਧ ਨਾਲ ਲਾਤਾ। ਉਸ ਤੋਂ ਬਾਅਦ ਕਹਿੰਦੇ ਵੀ ਮੈਂ ਫਿਰ ਬਾਣੀ ਸ਼ੁਰੂ ਕਰ ਦਿੱਤੀ, ਮੈਂ ਤੁਰਨ ਤੁਰ ਫਿਰ ਕੇ ਕਰਨ ਲੱਗ ਪਿਆ। ਤੇ ਕਹਿੰਦਾ ਫਿਰ ਦੂਸਰੇ ਕਮਰੇ ਦਾ ਬੂਹਾ ਖੜਕਿਆ। ਕਹਿੰਦਾ ਮੈਂ ਉੱਧਰ ਗਿਆ, ਉੱਥੇ ਵੀ ਕੋਈ ਨਹੀਂ। ਕਹਿੰਦਾ ਮੈਂ ਫਿਰ ਨਾ ਪੋਥੀ ਮਹਾਰਾਜ ਜੀ ਦੀ ਹੱਥ ਵਿੱਚ ਹੀ ਫੜ ਕੇ ਤੇ ਨੰਗੇ ਪੈਰੀ ਬਾਹਰ ਤੱਕ ਗਿਆ ਵੀ ਮੈਂ ਕੋਈ ਗੇਟ ਮੈਂ ਸ਼ਾਇਦ ਖੁੱਲ੍ਹਾ ਤਾਂ ਨਹੀਂ ਛੱਡ ਆਇਆ, ਵੀ ਕੋਈ ਨਿਆਣਾ ਨਾ ਤੰਗ ਕਰਦਾ ਹੋਵੇ ਜਾਂ ਕੋਈ ਚੀਜ਼ ਨਾ ਵੜ ਗਈ ਹੋਵੇ। ਪਰ ਬਾਹਰ ਗੇਟ ਨੂੰ ਵੀ ਲੋਕ ਲੱਗਾ ਸੀਗਾ। ਕਹਿੰਦਾ ਵੀ ਫਿਰ ਹੌਲੀ ਹੌਲੀ ਨਾ ਮੈਂ ਜਿੱਦਾਂ ਸੁਖਮਨੀ ਸਾਹਿਬ ਦਾ ਪਾਠ ਕਰਦਾ ਗਿਆ ਤੇ ਮੈਂ 22ਵੀਂ 23ਵੀਂ ਪੌੜੀ ਤੇ ਸੀ। ਤੇ ਕਹਿੰਦਾ ਜਦੋਂ ਉੱਥੇ ਪਹੁੰਚਿਆ ਤੇ ਘਰ ਦੇ ਦੋਵੇਂ ਬੂਹੇ ਬੜੀ ਜ਼ੋਰ ਨਾਲ ਖੜਕੇ। ਕਹਿੰਦਾ ਪਹਿਲਾਂ ਤਾਂ ਇੱਕ ਵਾਰ ਮੈਂ ਡਰ ਗਿਆ, ਫਿਰ ਮਹਾਰਾਜ ਦੀ ਕਿਰਪਾ ਵਰਤੀ, ਮੈਂ ਉੱਚੀ ਉੱਚੀ ਸ੍ਰੀ ਸੁਖਮਨੀ ਸਾਹਿਬ ਦਾ ਪਾਠ ਪੜ੍ਹਨ ਲੱਗ ਪਿਆ। ਕਹਿੰਦਾ ਵੀ ਪੜ੍ਹਦਾ ਰਿਹਾ, ਮਨ ਮੇਰਾ ਡਰ ਗਿਆ ਵੀ ਇਹ ਕੀ ਕਾਰਨ ਬਣਿਆ ਵੀ ਘਰੇ ਤਾਂ ਕੋਈ ਨਹੀਂ, ਇਹ ਕਿਉਂ ਖੜਕ ਰਹੇ ਆ, ਕੀ ਕਾਰਨ ਹੈ। ਕਹਿੰਦਾ ਉਸ ਦਿਨ ਮੈਨੂੰ ਮਾੜੀ ਸ਼ਕਤੀ ਦਾ ਅਹਿਸਾਸ ਹੋਇਆ ਵੀ ਸਾਡੇ ਘਰ ਵਿੱਚ ਜ਼ਰੂਰ ਕੁਛ ਨਾ ਕੁਛ ਹੈਗਾ।
ਤੇ ਇਹੀ ਸਾਡਾ ਕੁਝ ਬਣਨ ਨਹੀਂ ਦਿੰਦਾ। ਫਿਰ ਕਹਿੰਦੇ ਵੀਰ ਜੀ ਦੱਸਦੇ, ਕਹਿੰਦੇ ਅਸੀਂ ਨਾ ਮਹਾਰਾਜ ਦੀ ਕਿਰਪਾ ਸਦਕਾ ਮੇਰਾ ਇੱਥੇ ਮਿੱਤਰ ਸੀ, ਉਹਨਾਂ ਦੇ ਬਜ਼ੁਰਗ ਕਹਿੰਦੇ ਵੀ ਤੂੰ ਜਾਂਦਾ ਆ ਸ਼ਹੀਦਾਂ ਸਾਹਿਬ, ਟ੍ਰੇਨ ਤੇ ਆਂਦਾ ਸੀ ਮੈਂ, ਕਹਿੰਦੇ ਉਹ ਕਹਿੰਦੇ ਵੀ ਮੈਨੂੰ ਵੀ ਲੈ ਜਾਇਆ ਕਰ। ਕਹਿੰਦੇ ਅਸੀਂ ਇੱਕ ਵਾਰ ਦੋਵੇਂ ਇਕੱਠੇ ਟ੍ਰੇਨ ਤੇ ਆਉਂਦੇ ਸੀ ਤੇ ਟ੍ਰੇਨ ਦੇ ਵਿੱਚ ਨਾ ਨਿਹੰਗ ਸਿੰਘ ਸਾਡੇ ਨਾਲ ਬੈਠੇ, ਬਚਨ ਬਿਲਾਸ ਚੱਲੇ, ਬੜੀ ਮਹਾਰਾਜ ਦੀ ਕਿਰਪਾ ਸਦਕਾ ਬਾਬਾ ਦੀਪ ਸਿੰਘ ਸਾਹਿਬ ਦੇ ਜੀਵਨ ਬਾਰੇ ਉਹਨਾਂ ਨੇ ਦੱਸਿਆ, ਬਾਬਾ ਨੋਹ ਸਿੰਘ ਸਾਹਿਬ ਬਾਰੇ ਮੈਨੂੰ ਪਤਾ ਲੱਗਾ, ਸ਼ਹੀਦੀ ਦੇਗ ਬਾਰੇ ਪਤਾ ਲੱਗਾ, ਉਹਨਾਂ ਨੇ ਸਾਰਾ ਕੁਝ, ਫਿਰ ਮੈਂ ਉਹ ਵੀ ਕਰਾਈਆਂ। ਕਹਿੰਦੇ ਉਹਨਾਂ ਨੇ ਦੱਸਿਆ ਇੱਕ ਤਰ੍ਹਾਂ ਵੀ ਇੱਦਾਂ ਇਹ ਚੀਜ਼ ਹੁੰਦੀ ਆ ਤੇ ਇਹ ਚੀਜ਼ ਦਾ ਬਹੁਤ ਪ੍ਰਭਾਵ ਹੁੰਦਾ, ਤੇ ਇਹ ਜਦੋਂ ਚੀਜ਼ ਘਰ ਵਿੱਚ ਵੜੀ ਹੋਵੇ ਤੇ ਨਾ ਉੱਥੇ ਬਰਕਤ ਪੈਂਦੀ ਹੈ ਨਾ ਸੁੱਖ ਆਉਂਦਾ। ਤੇ ਇਸ ਨਿਮਿਤ ਹੋ ਸਕੇ ਤੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਪਾਵਨ ਪਵਿੱਤਰ ਬਾਣੀ ਦਾ ਪਾਠ ਕਰਾਉਣਾ ਚਾਹੀਦਾ। ਜੇ ਬੰਦਾ ਝੱਲਦਾ ਹੈ ਤੇ ਚੰਡੀ ਦਾ ਜਾਪ ਖਾਲਸਾ ਜੀ ਉਹ ਜਾਪ ਜ਼ਰੂਰ ਇਹਦੇ ਪਰਥਾਏ ਕਰਾਉਣਾ ਚਾਹੀਦਾ। ਕਹਿੰਦਾ ਉਹ ਬਜ਼ੁਰਗਾਂ ਨੇ ਦੱਸਿਆ ਤੇ ਚਲੋ ਮਹਾਰਾਜ ਦੀ ਕਿਰਪਾ ਵਰਤੀ, ਸਤਿਗੁਰਾਂ ਦੀ ਦਇਆ ਹੋਈ। ਫਿਰ ਖਾਲਸਾ ਜੀ ਇਹ ਵੀਰ ਨਾ ਪਿਛਲੇ 6 ਮਹੀਨੇ ਕਿ 8 6-7 ਮਹੀਨੇ ਹੋ ਗਏ ਹੋਣੇ ਆ, ਇਹ ਵੀਰ ਜੀ ਦੀ ਹੱਡ ਬੀਤੀ ਆਪਾਂ ਸੁਣਾ ਰਹੇ ਆ। ਇਹਨਾਂ ਨੇ ਖਾਲਸਾ ਜੀ YouTube ਤੇ ਸੁਣਦਿਆਂ ਸੁਣਦਿਆਂ ਦਾਸ ਦੀਆਂ ਵੀ ਇਹਨਾਂ ਨੂੰ ਸ਼ਾਇਦ ਵੀਡੀਓ ਮਿਲੀਆਂ ਕਿ ਜਾਂ ਜਿਹੜੀ ਪਹਿਲੀ ਉਹਨਾਂ ਨੇ ਸੁਣੀ ਸੀ ਉਹ ਵੀ ਦਾਸ ਦੀ ਸੀ, ਪਤਾ ਨਹੀਂ ਇਹਦੇ ਬਾਰੇ। ਉਹਨਾਂ ਨੇ ਪੁੱਛਣਾ ਕੀਤਾ ਵੀ ਸਾਡਾ ਚੰਡੀ ਦਾ ਜਾਪ ਤੁਸੀਂ ਕਰਾ ਦੋਗੇ? ਤੇ ਆਪਾਂ ਉਹਨਾਂ ਨੂੰ ਬੇਨਤੀ ਕੀਤੀ ਵੀ ਵੀਰ ਜੀ ਵੀ ਡੇਟ ਲੈਣੀ ਪੈਂਦੀ ਆ ਤੇ ਕਰਾ ਦੇਵਾਂਗੇ। ਉਹਨਾਂ ਨੇ ਦੱਸਿਆ ਵੀ ਇੱਦਾਂ ਘਰ ਵਿੱਚ ਮਾੜੀ ਸ਼ਕਤੀ ਦਾ ਪ੍ਰਭਾਵ ਹੈ। ਤੇ ਚਲੋ ਖਾਲਸਾ ਜੀ ਇੰਨੀ ਕੁ ਦਾਸ ਨਾਲ ਗੱਲ ਹੋਈ, ਕੋਈ ਬਹੁਤੀ ਗੱਲ ਨਹੀਂ ਹੋਈ। ਮੈਂ ਉਹਨਾਂ ਨੂੰ ਖਰਚਾ ਦੱਸ ਦਿੱਤਾ, ਉਹ ਕਹਿੰਦੇ ਤੁਸੀਂ ਕਰਾ ਦਿਓ, ਮਹਾਰਾਜ ਕਿਰਪਾ ਕਰਨਗੇ। ਉਹਨਾਂ ਨੇ ਖਾਲਸਾ ਜੀ ਦਾਸ ਨੂੰ ਭੇਟਾ ਭੇਜ ਦਿੱਤੀ, ਆਪਾਂ ਤਰੀਕ ਲੈ ਕੇ ਤੇ ਚੰਡੀ ਦਾ ਜਾਪ ਜਿਹੜਾ ਉਹ ਆਰੰਭ ਕਰ ਦਿੱਤਾ। ਜਿੱਦਣ ਚੰਡੀ ਦਾ ਜਾਪ ਉਹਨਾਂ ਦਾ ਆਰੰਭ ਹੋਇਆ, ਉਸ ਦਿਨ ਖਾਲਸਾ ਜੀ ਉਹਨਾਂ ਦਾ ਜਿਹੜਾ ਪਰਿਵਾਰ ਸੀ ਨਾ, ਉਹ ਫੇਰ ਕਿਤੇ ਕਿਸੇ ਰਿਸ਼ਤੇਦਾਰ ਦੇ ਵਿੱਚ ਖਾਲਸਾ ਜੀ ਗਿਆ ਹੋਇਆ ਸੀ ਵੀ ਕੋਈ ਕਾਰਜ ਵਾਸਤੇ ਜਾਂ ਕੋਈ ਪ੍ਰੋਗਰਾਮ ਸੀ ਜਾਂ ਕੋਈ ਹੋਰ ਵੀ ਕਾਰਨ ਹੋ ਸਕਦਾ। ਕਹਿੰਦਾ ਉਹ ਸਾਰੇ ਗਏ ਤੇ ਮੈਂ ਉਸ ਦਿਨ ਘਰੇ ਸਾਂ ਜਿਸ ਦਿਨ ਆਰੰਭ ਹੋਇਆ ਪਾਠ, ਤੇ ਦਾਸ ਨੇ ਉਹਨਾਂ ਨੂੰ ਵੀਡੀਓ ਤੇ ਹੁਕਮਨਾਮਾ ਸਾਰਾ ਭੇਜਿਆ। ਜਿੱਦਣ ਉਹ ਭੇਜਿਆ ਨਾ ਤੇ ਖਾਲਸਾ ਜੀ ਉਹ ਕਹਿੰਦਾ ਵੀ ਚਲੋ ਮੈਂ ਸੋਚਿਆ ਵੀ ਮੈਂ ਵੀ ਚੰਡੀ ਦੀ ਵਾਰ ਦਾ ਜਾਪ ਘਰੇ ਕਰਾਂ। ਕਹਿੰਦਾ ਵੀ ਮੈਂ ਚੰਡੀ ਦੀ ਪਾਠ ਵਾਸਤੇ ਜਿੱਦਾਂ ਪੋਥੀ ਫੜਾਂ, ਕਿਉਂਕਿ ਮੈਂ ਮਹਾਰਾਜ ਦੀ ਕਿਰਪਾ ਸਦਕਾ ਮੇਰੇ ਕੋਲ ਉਹ ਪੋਥੀ ਸੀ ਮੈਂ ਲਿਆਂਦੀ ਹੋਈ, ਸ਼ਹੀਦਾਂ ਸਾਹਿਬ ਗਿਆ ਸਾਂ ਤੇ ਉੱਥੋਂ ਉਹ ਪੋਥੀਆਂ ਲੈ ਗਿਆ ਜਿਹਦੇ ਵਿੱਚ ਦਸਮ ਦੀ ਬਾਣੀ ਕਾਫੀ ਸੀ। ਤੇ ਕਹਿੰਦਾ ਮੈਂ ਪੋਥੀ ਵੱਲ ਨੂੰ ਤੁਰਾਂ ਤੇ ਮੈਨੂੰ ਇੱਦਾਂ ਲੱਗੇ ਵੀ ਜਿਹੜੀ ਉਹ ਜਗ੍ਹਾ ਹੈ ਉਹ ਗਾਂਹ ਨੂੰ ਤੁਰੀ ਜਾ ਰਹੀ ਹੈ। ਇੱਦਾਂ ਕਹਿੰਦਾ ਮੈਨੂੰ ਫੀਲ ਹੋਇਆ ਵੀ ਮੈਂ ਜਿੱਦਾਂ ਬੰਦਾ ਖਾਲਸਾ ਜੀ ਗਾਂਹ ਨੂੰ ਤੁਰਦਾ ਤੇ ਅਗਲੀ ਚੀਜ਼ ਜਿਹਦੇ ਵੱਲ ਨੂੰ ਤੁਰਦਾ ਉਹ ਹੋਰ ਗਾਂਹ ਤੁਰ ਜੇ। ਕਹਿੰਦਾ ਇੱਦਾਂ ਮੇਰੇ ਨਾਲ 2-4 ਵਾਰ ਹੋਇਆ। ਤੇ ਫਿਰ ਕਹਿੰਦਾ ਮੈਨੂੰ ਚੱਕਰ ਆਏ ਤੇ ਚੱਕਰ ਆਉਣ ਕਰਕੇ ਕਹਿੰਦਾ ਮੈਂ ਡਿੱਗ ਪਿਆ। ਜਦੋਂ ਡਿੱਗ ਪਿਆ ਖਾਲਸਾ ਜੀ, ਉਹ ਵੀਰ ਦੱਸਦਾ ਕਿ ਮੈਂ ਬੇਹੋਸ਼ ਹੋ ਗਿਆ, ਡਿੱਗ ਪਿਆ। ਉਹ ਬੇਹੋਸ਼ੀ ਦੇ ਵਿੱਚ ਮੇਰੇ ਨਾਲ ਕੀ ਵਰਤਣ ਡਿਆ ਕਿ ਸਿੰਘ ਪਾਠ ਕਰਦੇ ਆ ਉੱਚੀ ਉੱਚੀ, ਪਾਠ ਹੁਣ ਚੰਡੀ ਦੀ ਵਾਰ ਦਾ ਹੀ ਹੋ ਸਕਦਾ ਜਾਂ ਕੋਈ ਹੋਰ ਸੀ, ਤੇ ਮੈਨੂੰ ਉਹਦੇ ਵਿੱਚ ਇਹ ਨਜ਼ਰ ਆ ਰਿਹਾ ਬੇਹੋਸ਼ੀ ਵਿੱਚ ਕਿ ਸਿੰਘ ਪਾਠ ਕਰ ਰਹੇ ਆ, ਮਹਾਰਾਜ ਦੀ ਕਿਰਪਾ ਸਦਕਾ ਸਤਿਗੁਰਾਂ ਦੇ ਤਾਬਿਆ ਬੈਠ ਕੇ ਪਾਠ ਚੱਲ ਰਿਹਾ ਤੇ ਧੂਫ ਸਮੱਗਰੀ ਧੁਖ ਰਹੀ ਹੈ, ਸਤਿਗੁਰਾਂ ਦੀ ਕਿਰਪਾ ਨਾਲ ਨਾਰੀਅਲ ਭੰਨੇ ਜਾ ਰਹੇ ਆ, ਇਹ ਸਭ ਕੁਝ ਨਜ਼ਰ ਹੀ ਆ ਰਿਹਾ। ਤੇ ਕਹਿੰਦਾ ਇੱਕ ਕਾਲੇ ਜਿਹੇ ਰੰਗ ਦਾ ਨਾ ਕੋਈ ਮਾੜੀ ਸ਼ੈ ਨਿੱਕੀ ਜਿਹੀ, ਜਿੱਦਾਂ ਬੱਚਾ ਹੁੰਦਾ ਛੋਟਾ ਜਿਹਾ, ਕਾਲੇ ਜਿਹੇ ਰੰਗ ਦਾ, ਕਹਿੰਦਾ ਉਹ ਸਾਹਮਣੇ ਤੜਫ ਰਿਹਾ ਵੀ ਉਹਦੀ ਬੋਦੀ ਕਿਸੇ ਨੇ ਫੜੀ, ਸਿਰੋਂ ਫੜਿਆ ਹੋਇਆ ਤੇ ਉੱਥੇ ਸਿੰਘ ਪਾਠ ਕਰਨ ਡਏ ਤੇ ਉਹਨੂੰ ਚੁੰਮਟੇ, ਜਿਹੜੇ ਚੁੰਮਟੇ ਹੁੰਦੇ ਆ ਅੱਗ ਚੋਂ ਕੱਢ ਕੱਢ ਕੇ ਉਹਦੇ ਵੱਜਣ ਡਏ ਆ। ਕਹਿੰਦਾ ਇਦਾਂ ਉਹਦੇ ਵੱਜਦੇ ਆ ਬਹੁਤ ਜ਼ੋਰ ਜ਼ੋਰ ਦੀ ਤੇ ਉਹ ਚੀਕਾਂ ਮਾਰਦਾ, ਬੜੀ ਭਿਆਨਕ ਆਵਾਜ਼ ਨਾਲ ਚੀਕਾਂ ਮਾਰਦਾ। ਕਹਿੰਦੇ ਸਤਿਗੁਰਾਂ ਦੀ ਕਿਰਪਾ ਨਾਲ ਉਹ ਇੰਨਾ ਕੁ ਚਿਰ ਮੈਂ ਕਿੰਨਾ ਘੰਟਾ, ਡੇਢ ਘੰਟਾ, 2 ਘੰਟੇ ਕਿੰਨਾ ਕੁ ਚਿਰ ਉੱਥੇ ਪਿਆ ਰਿਹਾ ਮੈਨੂੰ ਇਹਦੇ ਬਾਰੇ ਨਹੀਂ ਪਤਾ। ਕਹਿੰਦਾ ਹੌਲੀ ਹੌਲੀ ਮਹਾਰਾਜ ਦੀ ਰਹਿਮਤ ਨਾਲ ਮੈਨੂੰ ਆਪੇ ਹੀ ਹੋਸ਼ ਆਈ। ਕਹਿੰਦਾ ਹੋਸ਼ ਆਈ, ਮੈਂ ਉੱਠਿਆ, ਸਰੀਰ ਮੇਰਾ ਭਾਰਾ ਹੋ ਗਿਆ, ਸਿਰ ਭਾਰਾ ਹੋ ਗਿਆ। ਕਹਿੰਦਾ ਵੀ ਮੈਂ ਜਦੋਂ ਦ੍ਰਿਸ਼ ਸਾਰਾ ਉਹ ਵੇਖਿਆ ਨਾ ਤੇ ਕਹਿੰਦਾ ਵੀ ਮੈਨੂੰ ਭਰੋਸਾ ਹੋ ਗਿਆ। ਫਿਰ ਖਾਲਸਾ ਜੀ ਉਹ ਦਾਸ ਨੂੰ ਫੋਨ ਵੀ ਕਰਦੇ ਰਹੇ, ਪਰ ਆਪਾਂ ਜਦੋਂ ਸੇਵਾ ਵਿੱਚ ਹੋਈਏ ਫੋਨ ਨਹੀਂ ਚੁੱਕਦੇ। ਉਹਨੇ ਫੋਨ ਮੈਨੂੰ ਬਹੁਤ ਕੀਤਾ ਤੇ ਦਾਸ ਨੇ ਤੀਜੇ ਦਿਨ ਜਦੋਂ ਸਮਾਪਤੀ ਦੀ ਪਾਉਣੀ ਸੀ ਵੀਡੀਓ, ਤੇ ਖਾਲਸਾ ਜੀ ਉਹ ਸਮਾਪਤੀ ਦੀ ਉਹਨਾਂ ਨੂੰ ਵੀਡੀਓ ਭੇਜਿਆ, ਸਾਰਾ ਕੁਝ ਭੇਜਿਆ ਤੇ ਉਹਨਾਂ ਨੇ ਉਦੋਂ ਕਿਹਾ ਵੀ ਤੁਹਾਡਾ ਧੰਨਵਾਦ ਹੈ, ਕੋਈ ਗੱਲ ਨਹੀਂ ਦੱਸੀ। ਪਰ ਖਾਲਸਾ ਜੀ ਆ ਥੋੜ੍ਹਾ ਚਿਰ ਪਹਿਲਾਂ ਹੱਡ ਬੀਤੀ ਇਹਨਾਂ ਨੇ ਭੇਜਣਾ ਕੀਤੀ ਵੀ ਵੀਰ ਜੀ ਉਦੋਂ ਸਾਡੇ ਨਾਲ ਆਹ ਹੋਇਆ ਸੀ ਤੇ ਉਹ ਜਿਹੜਾ ਮੈਂ ਚੁੰਮਟੇ ਉਹਨੂੰ ਵੱਜਦੇ ਵੇਖੇ ਸੀ, ਸੱਟਾਂ ਮਾਰਦੇ ਵੇਖੇ ਸੀ, ਉਹ ਕੋਈ ਐਸੀ ਅਗੰਮੀ ਸ਼ਕਤੀ ਸੀ, ਉਹ ਨਜ਼ਰ ਨਹੀਂ ਸੀ ਆਉਂਦੀ, ਪਰ ਚੁੰਮਟਾ ਜਿਹੜਾ ਵੱਜਦਾ ਉਹਦੇ ਨਜ਼ਰ ਆਉਂਦਾ ਸੀ। ਤੇ ਉਹਦੀ ਜਿਹੜੀ ਬੋਦੀ ਸੀ ਉਹ ਉਹਦੇ ਉੱਤੇ ਹੱਥ ਕਿਸੇ ਦਾ ਦਿਖਦਾ ਸੀ ਵੀ ਕਿਸੇ ਨੇ ਫੜਿਆ, ਬਾਕੀ ਜਿਹੜਾ ਸਰੂਪ ਸੀ ਉਹਦਾ ਨਜ਼ਰ ਨਹੀਂ ਸੀ ਆਉਂਦਾ ਤੇ ਉਹ ਚੁੰਮਟਾ ਜਿਹੜਾ ਉਹ ਆਪਣੇ ਆਪ ਵੱਜਦਾ ਸੀ ਉਹਨੂੰ। ਤੇ ਉਸ ਦਿਨ ਤੋਂ ਬਾਅਦ ਖਾਲਸਾ ਜੀ ਮਹਾਰਾਜ ਦੀ ਕਿਰਪਾ ਵਰਤੀ ਆ। ਵੀਰ ਕਹਿੰਦਾ ਕਿ ਨਾ ਘਰ ਵਿੱਚ ਬਿਮਾਰੀ ਆਈ ਹੈ, ਕੋਈ ਨਾ ਬਿਮਾਰ ਹੋਇਆ, ਸਤਿਗੁਰਾਂ ਦੀ ਕਿਰਪਾ ਨਾਲ ਖੁਸ਼ਹਾਲੀ ਵੀ ਆਈ ਹੈ, ਸਤਿਗੁਰਾਂ ਦੀ ਮਿਹਰ ਨਾਲ ਕੰਮ ਵਿੱਚ ਵੀ ਬਰਕਤ ਪੈ ਗਈ ਹੈ, ਉੱਥੇ ਵੀ ਮੇਰਾ ਵਾਧਾ ਹੋ ਗਿਆ, ਉੱਥੇ ਵੀ ਐਕਸਪੀਰੀਅੰਸ ਜਦੋਂ ਬੰਦੇ ਦਾ ਵੱਧ ਜਾਂਦਾ। ਤੇ ਉਹ ਖਾਲਸਾ ਜੀ ਕਹਿੰਦਾ 2-3 ਕੰਪਨੀਆਂ ਹੋਰਾਂ ਤੋਂ ਵੀ ਮੈਨੂੰ ਉਹ ਵੀਰ ਨੇ ਕੋਈ ਕੰਪਿਊਟਰ ਦਾ ਕੋਰਸ ਵਗੈਰਾ ਕੀਤਾ ਸੀ ਉੱਥੇ, ਉਹੋ ਜਿਹਾ ਉਹਦਾ ਕੰਮ ਹੈ ਤੇ ਚੰਗੇ ਪੈਸੇ ਆ। ਤੇ ਹੁਣ ਕਹਿੰਦਾ ਕਿ ਉਦੋਂ 60-62 ਹਜ਼ਾਰ ਕਮਾਉਂਦਾ ਸਾਂ ਤੇ ਮਹਾਰਾਜ ਦੀ ਕਿਰਪਾ ਨਾਲ ਤਨਖਾਹ ਵੀ ਵਾਧੂ ਵੱਧ ਗਈ, ਹੋਰ ਜਗ੍ਹਾ ਵੀ ਚਲਾ ਗਿਆ, ਪ੍ਰਮੋਸ਼ਨ ਹੋ ਗਈ। ਸੋ ਇਹ ਮਹਾਰਾਜ ਦੀ ਕਿਰਪਾ ਨਾਲ ਖਾਲਸਾ ਜੀ ਕਾਰਜ ਹੁੰਦੇ ਆ ਤੇ ਮਹਾਰਾਜ ਨੇ ਵੇਖੋ ਮਿਹਰਾਂ ਗੁਪਤ ਰੂਪ ਵਿੱਚ ਸਤਿਗੁਰੂ ਜੀ ਕੱਟ ਦਿੰਦੇ ਆ। ਉਹ ਵੀਰ ਨੂੰ ਵੇਖੋ ਦਿਖਾਈ ਦਿੱਤੀਆਂ ਇਹ ਚੀਜ਼ਾਂ, ਉਹ ਕਹਿੰਦਾ ਇਹ ਸਾਰੀ ਕਿਰਪਾ ਸਭ ਕੁਝ ਹੋਇਆ ਬਾਬਾ ਦੀਪ ਸਿੰਘ ਸਾਹਿਬ ਦੀ ਕਿਰਪਾ ਨਾਲ। ਬਾਬਾ ਦੀਪ ਸਿੰਘ ਸਾਹਿਬ, ਬਾਬਾ ਅਨੋਖ ਸਿੰਘ ਸਾਹਿਬ ਨੇ ਮਿਹਰਾਂ ਕੀਤੀਆਂ ਤੇ ਮੇਰੀ ਅੱਖਾਂ ਸਾਹਮਣੇ ਉਹ ਵੀਡੀਓ ਆਈ। ਉਹ ਵੀਡੀਓ ਕਰਕੇ ਮੈਂ ਪਹਿਲੀ ਵਾਰ ਸ਼ਹੀਦਾਂ ਸਾਹਿਬ ਆਇਆ। ਫਿਰ ਨਿਹੰਗ ਸਿੰਘ ਟੱਕਰੇ, ਉਹਨਾਂ ਨੇ ਬਾਬਾ ਅਨੋਖ ਸਿੰਘ ਸਾਹਿਬ ਬਾਰੇ ਦੱਸਿਆ, ਫਿਰ ਸ਼ਹੀਦੀ ਦੇਗ ਬਾਰੇ ਪਤਾ ਲੱਗਾ, ਜੋਤ ਦੇ ਘਿਓ ਬਾਰੇ ਪਤਾ ਲੱਗਾ, ਫਿਰ ਸਾਰਾ ਕੁਝ ਮਹਾਰਾਜ ਦੀ ਕਿਰਪਾ ਨਾਲ ਚੰਡੀ ਦੀ ਵਾਰ ਬਾਰੇ ਪਤਾ ਲੱਗਾ। ਤੇ ਦਾਸ ਦਾ ਉਹ ਧੰਨਵਾਦ ਕਰਨ ਤੇ ਮੈਂ ਉਹਨਾਂ ਨੂੰ ਕਹਾਂ ਧੰਨਵਾਦ ਕਲਗੀਧਰ ਸੁਆਮੀ ਦਾ ਹੈ, ਜਿਨ੍ਹਾਂ ਨੇ ਐਸੀ ਖਾਲਸਾ ਜੀ ਬਲੀ ਬਾਣੀ ਸਾਨੂੰ ਬਖਸ਼ੀ ਹੈ।
ਜਿਸ ਬਾਣੀ ਨਾਲ ਖਾਲਸਾ ਜੀ ਸੂਰੀ ਪਹਿਰੇ ਨਾਸ਼ ਹੋ ਜਾਂਦੇ। ਸੋ ਸਤਿਗੁਰਾਂ ਦੀ ਕਿਰਪਾ ਨਾਲ ਬੇਅੰਤ ਮਹਾਰਾਜ ਨੇ ਬਰਕਤਾਂ ਉਸ ਵੇਰ ਤੇ ਕੀਤੀਆਂ। ਸਤਿਗੁਰ ਚੜ੍ਹਦੀ ਕਲਾ ਕਰਨ, ਸਾਨੂੰ ਸੁਮੱਤ ਆਵੇ। ਸਾਨੂੰ ਖਾਲਸਾ ਜੀ ਕਿਤੇ ਜਾਣ ਦੀ ਲੋੜ ਨਹੀਂ, ਡੋਲਣ ਦੀ ਲੋੜ ਨਹੀਂ, ਸਾਨੂੰ ਮਹਾਰਾਜ ਜੀਆਂ ਦਾ ਪੱਲਾ ਫੜਨ ਦੀ ਲੋੜ ਹੈ, ਸਤਿਗੁਰ ਦੀ ਚਰਨ ਸ਼ਰਨ ਵਿੱਚ ਜਾਣ ਦੀ ਲੋੜ ਹੈ। ਫਿਰ ਰੱਖਣ ਵਾਲਾ ਉਹ ਦਾਤਾ ਆਪ ਹੈ, ਕਿਉਂਕਿ ਉਹਦਾ ਨਾਮ ਸੁਣ ਕੇ ਤਾਂ ਖਾਲਸਾ ਜੀ ਜਮਦੂਤ ਭੱਜ ਜਾਂਦੇ ਨੇ। ਸੰਸਾਰ ਵਿੱਚ ਕਿਹੜੀ ਕਲਾ ਉਹ ਤੋਂ ਵੱਡੀ ਹੈ? ਸੋ ਸਤਿਗੁਰ ਕਿਰਪਾ ਕਰਨ, ਭੁੱਲਾਂ ਦੀ ਖਾਲਸਾ ਜੀ ਖਿਮਾ ਬਖਸ਼ ਦੇਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।